ਮੋਦੀ ਦਾ ਨਾਮ ਨਾ ਲਓ। ਸਾਡੇ ਕਹਿੰਦੇ ਸਾਲੇ ਨੂੰ ਹੁਣ ਕੋਈ ਮਾਰ ਦੇਵੇ, ਜੇ ਉਰੇ ਆ ਜਾਵੇ, ਮੈਂ ਕਹਿੰਦਾ ਮੈਂ ਮਾਰਨੇ ਨੂੰ ਤਿਆਰ ਹਾਂ।
ਆਪਾਂ ਨੂੰ ਤਾਂ ਜੀ ਅਕਾਲੀ ਚੰਗੀ ਲੱਗੀ ਆ।
ਇਹ ਸੁਖਬੀਰ ਨੇ ਕੋਈ ਡੱਕਾ ਨਹੀਂ ਤੋੜਿਆ। ਸੁਖਬੀਰ ਨੇ ਯਾਰ ਉਹਦੇ ਸਾਲੇ ਨੇ ਗੰਦ ਪਾਇਆ ਹੈ ਸਾਡੇ ਪੰਜਾਬ ਦੇ ਵਿੱਚ।
ਅਕਾਲੀਆਂ ਨੇ ਸਾਰੀਆਂ ਸਹੂਲਤਾਂ ਦਿੱਤੀਆਂ ਨੇ, ਬਾਕੀ ਕਿਸੇ ਨੇ ਸਹੂਲਤ ਨਹੀਂ ਦਿੱਤੀ ਸਾਨੂੰ।
ਸਾਡੇ ਆ ਜਾਣਗੇ, ਮੈਂ ਤੁਹਾਨੂੰ ਹੁਣ ਲਿਆ ਕੇ ਦਿਖਾਉਣਾ, ਮੈਂ ਗੋਲੇ ਸਾਂਭ ਕੇ ਰੱਖੇ ਪਏ ਉਹ ਜਿਹੜੇ ਸਾਡੇ ਵਿੱਚ ਚੱਲੇ, ਜੇ ਕਹੋ ਤਾਂ ਹੁਣੇ ਮੈਂ ਲੈ ਕੇ ਦਿਖਾ ਦਿੰਦਾ। ਜੇ ਸਾਡੇ ਵਿੱਚ ਆ ਗਏ, ਮੈਂ ਉਹਦਾ ਹਾਰ ਬਣਾ ਕੇ ਉਹਦੇ ਗਲ 'ਚ ਪਾਉਂਗਾ।
ਇਹ ਮੋਦੀ ਦਾ ਭਾਅ ਵੱਡਾ, ਹੋਰ ਜਿਹੜਾ ਮਰਜ਼ੀ ਆਏ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਪੂਰੇ ਤਰੀਕੇ ਨਾਲ ਭਖਿਆ ਹੋਇਆ ਹੈ। ਉੱਥੇ ਹੀ ਪਿੰਡਾਂ ਦੇ ਵਿੱਚ ਬਜ਼ੁਰਗਾਂ ਵੱਲੋਂ ਸੱਥਾਂ ਵਿੱਚ ਜਾਂ ਕਹਿ ਲਈਏ ਕਿ ਖੁੰਡ ਚਰਚਾ ਕੀਤੀ ਜਾਂਦੀ ਹੈ ਵੱਖ-ਵੱਖ ਪਾਰਟੀਆਂ ਨੂੰ ਲੈ ਕੇ, ਧਿਰਾਂ ਨੂੰ ਲੈ ਕੇ। ਤਾਂ ਇੱਕ ਰੋਡ ਤੋਂ ਗੁਜ਼ਰ ਰਹੇ ਸੀ, ਉੱਥੇ ਇੱਕ ਸੱਥ ਦੇ ਵਿੱਚ ਬਹੁਤ ਸਾਰੇ ਬਜ਼ੁਰਗ ਸਾਨੂੰ ਨਜ਼ਰ ਆਏ। ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਨਾਲ ਦੇਖਦੇ ਨੇ ਸਿਆਸੀ ਮਾਹੌਲ ਨੂੰ। ਕੀ ਨਾਮ ਹੈ ਅੰਕਲ ਜੀ?
ਗੁਰਨਾਮ ਸਿੰਘ।
ਲੋਕ ਸਭਾ ਚੋਣਾਂ ਆ ਗਈਆਂ, ਚਾਰ ਪਾਰਟੀਆਂ ਮੁੱਖ ਨੇ, ਕਿਹੜੀ ਠੀਕ ਲੱਗੀ ਫਿਰ?
ਉਹ ਸਾਨੂੰ ਤਾਂ ਬਰਾਬਰ ਹੀ ਲੱਗਦੀਆਂ ਸਭ।
ਨਹੀਂ, ਕੋਈ ਇੱਕ ਦੱਸੋ।
ਨਹੀਂ ਨਹੀਂ, ਸਾਡੀ ਕੋਈ ਫੇਵਰ ਨਹੀਂ ਹੈ, ਬਰਾਬਰ ਹੀ ਹੁਣ ਤਾਂ ਸਭ ਇੱਕੋ ਜਿਹੀ ਹੈ।
ਜਿਵੇਂ ਪਹਿਲਾਂ ਮੰਨ ਲਓ 2 ਸਾਲ ਤੋਂ ਮਾਨ ਸਰਕਾਰ ਆਈ ਹੈ, ਪਹਿਲਾਂ ਅਕਾਲੀ ਕਾਂਗਰਸੀ ਸੀਗੇ, ਉਹਨਾਂ ਦੇ ਵਿੱਚੋਂ ਉਹਨਾਂ ਦਾ ਕੰਮਕਾਰ ਠੀਕ ਲੱਗਿਆ ਕਿ ਇਹਦਾ?
ਇੱਕੋ ਜਿਹੀ ਹੈ, ਕੋਈ ਫਰਕ ਨਹੀਂ ਹੈ, ਇੱਕੋ ਜਿਹੀ, ਇੱਕੋ ਜਿਹੀ ਹੈ।
ਫਰਕ ਨਹੀਂ ਹੈ। ਭਗਵੰਤ ਮਾਨ ਨੇ 2 ਸਾਲਾਂ 'ਚ ਕਿਹੜਾ ਐਸਾ ਕੰਮ ਕਰਤਾ ਜਿਹੜਾ ਵੀ ਪਹਿਲਾਂ ਕਿਸੇ ਨੇ ਨਹੀਂ ਸੀ ਕਰਿਆ ਜੀ?
ਕਿਆ ਪਤਾ ਵੀ, ਅਸੀਂ ਤਾਂ ਬਾਹਰ ਰਹਿੰਦੇ, ਸਾਨੂੰ ਨਹੀਂ ਪਤਾ, ਇਹਨਾਂ ਨੂੰ ਪਤਾ।
ਬਿਜਲੀ ਦੀ ਜੇਕਰ ਗੱਲ ਕਰੀ ਜਾਵੇ, ਤੁਹਾਨੂੰ ਸਹੂਲਤ ਠੀਕ ਲੱਗੀ ਜਿਹੜੀ ਇਹਨਾਂ ਨੇ ਮੁਫਤ ਕੀਤੀ ਹੋਈ ਹੈ?
ਹੈਂ?
ਬਿਜਲੀ ਵਾਲੀ।
ਠੀਕ ਹੈ, ਬਿਜਲੀ ਦਾ ਤਾਂ ਠੀਕ ਹੈ।
ਤੇ ਤੁਹਾਡੇ ਮਤਲਬ ਇੱਥੋਂ ਕਹਿ ਲਈਏ ਵੀ ਗੁਰਪ੍ਰੀਤ ਜੀਪੀ ਵੀ ਖੜੇ ਨੇ ਨਾ, ਡਾਕਟਰ ਅਮਰ ਸਿੰਘ ਵੀ ਖੜੇ ਨੇ। ਡਾਕਟਰ ਅਮਰ ਸਿੰਘ ਪਹਿਲਾਂ ਆਏ ਕਦੇ ਪਿੰਡ?
ਪਹਿਲਾਂ ਕਦੇ ਨਹੀਂ ਆਏ।
ਦੇਖੇ ਨਹੀਂ ਕਦੇ ਵੀ?
ਆ ਹੁਣ ਆ ਕੇ ਗਿਆ, ਪਹਿਲਾਂ ਨਹੀਂ 5 ਸਾਲ ਦੇਖਿਆ ਕਦੇ।
ਅੱਛਾ, ਕੋਈ ਸਮੱਸਿਆ ਸੁਣੀ ਹੈ ਤੁਹਾਡੀ ਉਹਨਾਂ ਨੇ?
ਸਮੱਸਿਆ ਤਾਂ ਪਤਾ ਨਹੀਂ, ਮੈਂ ਤਾਂ ਗਿਆ ਨਹੀਂ ਕੋਲ ਜਾ ਕੇ।
ਠੀਕ ਹੈ। ਬਾਬਾ ਜੀ, ਕੀ ਨਾਮ ਹੈ?
ਜੋਗਿੰਦਰ ਸਿੰਘ ਆ ਜੀ।
ਠੀਕ ਹੈ ਬਾਬਾ ਜੀ, ਚਾਰ ਪਾਰਟੀਆਂ ਮੁੱਖ ਨੇ, ਕਿਹੜੀ ਠੀਕ ਲੱਗੀ ਹੈ?
ਆਪਾਂ ਨੂੰ ਤਾਂ ਜੀ ਅਕਾਲੀ ਚੰਗੀ ਲੱਗੀ ਆ।
ਠੀਕ ਹੈ।
ਅਕਾਲੀਆਂ ਨੇ ਸਾਰੀਆਂ ਸਹੂਲਤਾਂ ਦਿੱਤੀਆਂ ਨੇ, ਬਾਕੀ ਕਿਸੇ ਨੇ ਸਹੂਲਤ ਨਹੀਂ ਦਿੱਤੀ ਸਾਨੂੰ। ਹਾਂਜੀ, ਉਹਦੇ ਕਰਕੇ ਆਪਾਂ ਤਾਂ ਅਕਾਲੀ ਆ ਬਸ, ਆਪਣਾ ਤਾਂ ਸਿੱਧਾ ਹੀ ਆ, ਹੋਰਾਂ ਨਾਲ ਆਪਣੀ ਬੋਲਚਾਲ ਵੀ ਨਹੀਂ ਹੈਗੀ, ਨਾ ਜਾਣਾ ਕਿਸੇ ਦੇ।
ਠੀਕ ਹੈ। ਭਗਵੰਤ ਮਾਨ ਕਹਿੰਦੇ ਬਦਲਾਅ ਲੈ ਕੇ ਆਵਾਂਗੇ, ਕਿੰਨਾ ਕੁ ਆਇਆ?
ਕਿਆ ਬਦਲਾ ਲਿਆ? ਉਹ ਸਾਰੀਆਂ ਮੰਗਾਂ ਤਾਂ ਮੁੱਕਰ ਗਿਆ, ਉਹ ਸਾਰੀਆਂ ਮੰਗਾਂ ਮੁੱਕਰ ਗਿਆ, ਕੋਈ ਮੰਗ ਕਿਹੜੀ ਪੂਰੀ ਕਰੀ ਆ? ਆ ਬਿਜਲੀ ਵੀ ਬਾਦਲ ਨੇ ਪਹਿਲਾਂ ਪੂਰੀ ਕਰੀ ਹੋਈ ਆ, ਇਹਨੇ ਛੱਡਤੀ ਬਸ, ਆਹੀ ਆ, ਹੋਰ ਆਪਾਂ ਨੂੰ ਕੋਈ ਨਹੀਂ। ਆਪਾਂ ਤਾਂ ਇਸ ਪਾਰਟੀ ਦੇ ਬੰਦੇ ਆ, ਇਸੇ ਨੂੰ ਪਾਵਾਂਗੇ, ਇਸੇ ਤੇ ਖੜ੍ਹੇ ਆ, ਹੋਰ ਆਪਾਂ ਕਿਸੇ ਨਾਲ ਨਹੀਂ।
ਉਹ ਕਹਿੰਦੇ ਵੀ ਜਿਹੜਾ ਔਰਤਾਂ ਨੂੰ ਵੀ 1000 ਰੁਪਏ ਦੇਣਾ ਇਸ ਤਾਂ ਜੇ ਹੋਰ ਵੀ ਬੜਾ ਕੁਝ ਕਰਨਾ ਵੀ, ਕਹਿੰਦੇ ਠਹਿਰੋ ਅਸੀਂ ਕਰਾਂਗੇ ਬਹੁਤ ਕੁਝ।
ਸੁਆਹ ਕਰਨਗੇ, ਚੁੱਲ੍ਹਿਆਂ ਦੀ ਸੁਆਹ ਕਰਨਗੇ ਉਹ, ਜੋ ਦੇਣਾ ਹੀ ਨਹੀਂ ਕੁਛ ਹੈਗਾ। ਇਹ ਤਾਂ ਗੱਲਾਂ ਨੇ ਇਹਨਾਂ ਦੀਆਂ ਨਾ ਜੀ, ਉਹਨਾਂ ਨੇ ਕੁਛ ਨਹੀਂ ਦੇਣਾ, ਦਿੱਤਾ ਵੀ ਕੁਛ ਨਹੀਂਗਾ।
ਇਹ ਜਿਹੜੀ ਮੁਫਤ ਦੀਆਂ ਸਹੂਲਤਾਂ ਨੇ, ਠੀਕ ਨੇ ਜਾਂ ਗਲਤ ਹੈ ਕੰਮ?
ਇਹਦੇ ਤੇ ਸਹੂਲਤਾਂ ਕੋਈ ਸਹੂਲਤ ਹੀ ਨਹੀਂ ਹੈਗੀ, ਇੱਕ ਆਹ ਬਿਜਲੀ ਛੱਡੀ ਇਹਨੇ, ਹੋਰ ਕੁਛ ਨਹੀਂ ਸਹੂਲਤ, ਕੋਈ ਸਹੂਲਤ ਨਹੀਂ ਹੈਗੀ ਇਹਦੀ।
ਆ ਮੰਡੀਆਂ 'ਚ ਜ਼ਿਮੀਂਦਾਰਾਂ ਦੇ ਸਾਰੀਆਂ ਕਣਕਾਂ ਭਿੱਜੀਆਂ ਨੇ, ਕਿਹੜਾ ਇੰਤਜ਼ਾਮ ਕਰਿਆ ਤੀ ਇਹਨੇ?
ਤੁਹਾਡੇ ਇੱਧਰ ਮੰਡੀ ਦੇ ਵਿੱਚ ਕੋਈ ਤਰਪਾਲ ਵਗੈਰਾ ਦਾ ਪ੍ਰਬੰਧ ਨਹੀਂ ਸੀ ਹੈਗਾ?
ਕੋਈ ਪ੍ਰਬੰਧ ਨਹੀਂ ਸੀ ਐਸਾ।
ਕਿੰਨੇ ਕੁ ਦਿਨ ਲੱਗ ਗਏ? ਕਿੰਨੇ ਦਿਨਾਂ ਬਾਅਦ ਫਸਲ ਚੁੱਕੀ ਗਈ?
ਫਸਲਾਂ ਤਾਂ ਚੱਕੀ ਗਏ ਨੇ, ਚਲੋ ਹੁਣ ਚੱਕੀਆਂ ਨੇ ਫਸਲਾਂ ਤਾਂ।
ਪੈਸੇ ਕਹਿੰਦੇ ਨਾਲ ਦੀ ਨਾਲ ਖਾਤੇ 'ਚ ਆ ਜਾਂਦੇ ਨੇ।
ਪਾ ਕੁਛ ਕਰੀ ਜਾਣ ਜੀ ਆਪਣਾ, ਉਹ ਤਾਂ ਸਭ ਕੁਛ ਕਹਿਣਗੇ। ਇਹ ਤਾਂ ਜ਼ਿਮੀਂਦਾਰਾਂ ਨੂੰ ਪਤਾ, ਆਪਾਂ ਤਾਂ ਪਾੜ ਕਰਨ ਵਾਲੇ ਬੰਦੇ ਆ।
ਅੰਮ੍ਰਿਤਪਾਲ ਨੂੰ ਦੱਸੋ, ਜਾਣਦੇ ਹੋ ਅੰਮ੍ਰਿਤਪਾਲ ਨੂੰ?
ਨਹੀਂ, ਆਪਾਂ ਕਿਸੇ ਪਾਰਟੀ ਨੂੰ ਹੋਰ ਨਹੀਂ ਜਾਣਦੇ ਜੀ।
ਨਹੀਂ ਨਹੀਂ, ਅੰਮ੍ਰਿਤਪਾਲ ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ, ਉਹਨੂੰ ਜਾਣਦੇ ਹੋ?
ਹਾਂਜੀ। ਨਾ, ਉਹਨੂੰ ਆਪਾਂ ਨਹੀਂ ਜਾਣਦੇ ਜੀ, ਕਿ ਦੇਖਿਆ ਨਹੀਂ ਵਿਚਾਰਾ।
ਸਿਮਰਨਜੀਤ ਮਾਨ ਤੁਹਾਡੇ ਇੱਧਰਲੇ ਇਲਾਕੇ ਦੇ ਨੇ, ਐਤਕੀ ਬਣੂ ਕੁਛ ਉਹਨਾਂ ਦਾ ਪੰਜਾਬ 'ਚ?
ਨਾ, ਉਹਦਾ ਕਿਆ ਬਣਨਾ ਵਿਚਾਰੇ ਦਾ, ਨਾ ਹੁਣ ਤੱਕ ਬਣਿਆ ਨਾ ਬਣਨਾ। MP ਬਣ ਗਿਆ ਤੇ MP ਬਣ ਕੇ ਸਰਦਾਰ ਜੀ ਭਗਤ ਸਿੰਘ ਵਰਗਿਆਂ ਨੂੰ ਲੱਗ ਗਿਆ ਕਹਿਣ, ਕਹਿੰਦਾ ਇਹ ਤਾਂ ਦੂਜੇ ਤੇ ਦੂਸਰੇ ਬੰਦੇ ਤੇ ਗਏ, ਗਲਤ ਬੰਦੇ ਤੇ। ਫਿਰ ਇਹਨਾਂ ਦਾ ਕਿਆ?
ਉਹ ਕਹਿੰਦੇ ਬੰਦੀ ਸਿੰਘਾਂ ਨੂੰ ਬਾਹਰ ਕਢਾਉਣਾ ਸੀ, ਪਰ ਨਿਕਲੇ ਨਹੀਂ।
ਉਹ ਸੁਆਹ ਕਢਾਉਣਗੇ ਬੰਦੀ, ਜਦੋਂ ਜਿਹੜੇ ਬੰਦੀ ਵਾਸਤੇ ਵੋਟਾਂ ਪਿੱਛੇ ਇਹਦੇ ਨਾਲ ਸੰਪਰਕ ਕਰਨ ਗਏ ਤੇ ਉਦੋਂ ਤਾਂ ਜਵਾਬ ਦਿੱਤਾ ਇਹਨੇ।
ਫਿਰ ਕੋਈ ਹੱਲ ਕੀ ਹੈ ਬੰਦੀ ਸਿੰਘਾਂ ਦਾ?
ਬੰਦੀਆਂ ਦਾ ਹੁਣ ਕਿਆ ਉਹਨਾਂ ਨੇ ਕਿਆ ਕਰਨਾ, ਸਿੱਖਾਂ ਨਾਲ ਤਾਂ ਦੂਸਰੇ ਕਰਦੇ ਰਹਿੰਦੇ ਨੇ।
ਥੋੜੇ BJP ਵਾਲੇ ਇੱਥੇ ਆਉਂਦੇ ਹੋਣਗੇ ਵੋਟਾਂ ਲੈਣ ਵਾਸਤੇ, ਹਜੇ ਚਲੋ ਕੈਂਡੀਡੇਟ ਦਾ ਨਾਂ ਨਹੀਂ ਆਇਆ।
ਸਾਨੂੰ ਤਾਂ ਬੀਜ ਆਪਾਂ
BJP ਤੋਂ ਨਿਰਾਸ਼ ਹੋ ਕਿ ਠੀਕ ਹੈ ਕੰਮ?
ਮੈਂ ਤਾਂ ਜਾਂਦਾ ਹੀ ਨਹੀਂ ਜੀ ਬੀਜੇ ਹੋਰ ਪਾਰਟੀ ਵਾਲਿਆਂ ਵਿੱਚ, ਆਪਾਂ ਨਹੀਂ ਜਾਂਦੇ ਹੈਗੇ।
ਨਹੀਂ, ਕਿਸਾਨ ਕਹਿੰਦੇ ਨੇ ਵੀ ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਤੁਹਾਡੇ ਕੀ ਪ੍ਰਬੰਧ ਕਰਿਆ ਹੋਇਆ BJP ਵਾਸਤੇ?
ਸਾਡੇ ਤੇ ਬੀਜੀ ਨਾ ਕੋਈ ਆਇਆ, ਨਾ ਜੇ ਕੋਈ ਪ੍ਰਬੰਧ ਦੇਖਿਆ। ਜਦੋਂ ਕੋਈ ਆਇਆ ਹੀ ਨਹੀਂ, ਪ੍ਰਬੰਧ ਵੀ ਕਿਆ ਦੇਖਾਂਗੇ? ਹਾਂਜੀ।
ਕਿਸਾਨਾਂ 'ਚ ਗੁੱਸਾ ਹੈਗਾ
ਕਿਸਾਨਾਂ 'ਚ ਤਾਂ ਗੁੱਸਾ ਹੋਣਾ ਹੀ ਹੈ ਜੀ।
ਤੇ ਫਿਰ ਹੱਲ ਕਿਵੇਂ ਹੋਊਗਾ ਜਿਹੜਾ ਮਸਲਾ ਨੂੰ ਲੈ ਕੇ ਬੈਠੇ ਨੇ?
ਹੱਲ ਤਾਂ ਹੁਣ ਕਿਸਾਨਾਂ ਨੇ ਕਰਨਾ, ਇਹ ਕਿਸਾਨਾਂ ਨੇ ਹੀ ਕਰਨਾ ਵੋਟਾਂ ਪਾ ਕੇ।
ਉਮੀਦ ਲੱਗਦੀ ਹੈ ਜੀ ਵੀ ਜੇ ਕੋਈ ਨਵੀਂ ਸਰਕਾਰ ਬਣਦੀ ਹੈ ਵੀ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ?
ਦੇਖੋ, ਹੋਰ ਕੋਈ ਆ ਜਾਵੇ, ਇਹ ਨਾ ਆ ਨਾ ਆਵੇ ਬਸ।
ਕਿਹੜਾ?
ਮੋਦੀ।
ਠੀਕ ਹੈ।
ਮੋਦੀ ਨਾ ਆਵੇ, ਹੋਰ ਕੋਈ ਆ ਜਾਵੇ, ਨਹੀਂ ਇਹਨੇ ਤਾਂ ਕਿਸਾਨਾਂ ਨੂੰ ਖਤਮ ਕਰ ਦੇਣਾ।
ਉਹ ਕਹਿੰਦੇ 400 ਤੋਂ ਉੱਪਰ ਲਵਾਂਗੇ ਅਸੀਂ ਸੀਟਾਂ, 400।
ਲੈ ਜਾਣ ਕੁਛ ਹੋਏ ਤਾਂ ਹੁਣ ਸਾਡੇ ਲੋਕ ਵਿਕਣ ਜਾਣਦੇ ਨੇ, ਵਿਕਦੇ ਨੇ ਸਾਡੇ ਲੋਕ।
ਜਿਹੜੇ ਪਾਰਟੀਆਂ ਬਦਲੇ ਲੀਡਰ, ਇਹ ਠੀਕ ਲੱਗਦਾ ਤੁਹਾਨੂੰ?
ਨਾ ਜੀ, ਆਪਾਂ ਨੂੰ ਕੋਈ ਲੀਡਰ ਚੰਗਾ ਲੱਗਦਾ ਜੀ।
ਤੁਹਾਡੇ GP ਵੀ ਬਦਲੀ ਹੈ ਪਾਰਟੀ ਹੈ ਨਾ ਆਮ
ਆ GP ਹੁਣੇ ਬਦਲ ਗਿਆ,
ਠੀਕ ਕਰਿਆ
GP ਬਦਲ ਗਿਆ, amritsar ਬਦਲ ਗਿਆ, ਬਦਲਿਆ ਕਿਹੜਾ ਨਹੀਂ ਹੈਗਾ, ਬਿੱਟੂ ਬਦਲ ਗਿਆ, ਸਾਰੇ ਬਦਲ ਗਏ। ਕੋਈ ਇਹਨਾਂ ਦਾ ਬੰਨ ਸੁੱਭ ਹੈਗਾ?
ਇਹ ਕਿਉਂ ਬਦਲੇ? ਕਿਉਂ, ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਭੁੱਖ ਨੇ, ਭੁੱਖੇ ਨੇ ਮਾਇਆ ਦੇ, ਹੋਰ ਕਾਹਦੇ ਨੇ ਭੁੱਖੇ ਨੇ? ਵਡਿਆਈ ਦੇ ਭੁੱਖੇ ਨੇ। ਉਧਰੋਂ ਪੈਸੇ ਮਿਲ ਗਏ, ਪੈਸੇ ਮਿਲੇ ਹੋਏ ਚੁੱਪ ਕਰਕੇ ਉਧਰ ਜਾ ਵੜੇ। ਹਾਂਜੀ।
ਲੋਕਾਂ 'ਚ ਗੁੱਸਾ ਹੈਗਾ?
ਹਾਂ, ਗੁੱਸਾ ਬਹੁਤ ਆ ਲੋਕਾਂ 'ਚ।
ਧੰਨਵਾਦ ਜੀ। ਬਾਬਾ ਜੀ, ਕੀ ਨਾਮ ਹੈ ਜੀ?
ਅਵਤਾਰ ਸਿੰਘ।
ਕਿਹੜੀ ਪਾਰਟੀ ਠੀਕ ਲੱਗੀ ਫਿਰ ਤੁਹਾਨੂੰ?
ਆਪਣਾ ਵੋਟ ਆ ਜਿਹਨੂੰ ਪਾਣੀ ਆ, ਆਪਣਾ ਆਪ ਵਾਲਿਆਂ ਨੂੰ ਪਾ ਦੇਣੀ ਆ।
ਠੀਕ ਹੈ। ਮਤਲਬ 2 ਸਾਲਾਂ ਦੇ ਵਿੱਚੋਂ ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਨੂੰ ਕੋਈ ਕੰਮ ਕਾਰ ਕਰਿਆ ਹੈ?
ਚਲੋ ਇਹਦਾ ਵਧੀਆ ਹੀ ਆ ਆਪਣੇ ਵਾਸਤੇ ਤਾਂ।
ਠੀਕ ਹੈ। ਕੋਈ ਧਿਆਨ ਚ ਹੋਵੇ ਤੁਹਾਡੇ?
ਪਹਿਲਾਂ ਵੀ ਆਈਆਂ ਹੀ ਤੀਆਂ, ਪਹਿਲਾਂ ਕਿਹੜਾ ਘੱਟ ਤੇ, ਪਹਿਲਾਂ ਵੀ 70 ਸਾਲ ਲੁੱਟਦੇ ਹੀ ਰਹੇ ਆ।
ਅੱਛਾ।
ਹੁਣ ਇਹਨਾਂ ਦਾ ਦੇਖ ਲੈਂਦੇ ਹਾਂ ਹੋਰ 5-7 ਸਾਲ।
ਅੱਛਾ।
ਹਾਂ, ਵੋਟ ਪਾਉਣੀ ਆ, ਪਾ ਦੇਂਗੇ।
ਠੀਕ ਹੈ। ਹੋਰ ਕੰਮ ਕਿਹੜਾ ਠੀਕ ਲੱਗਿਆ ਇਹਨਾਂ ਦਾ ਤੁਹਾਨੂੰ ਵੀ ਆਹ?
ਠੀਕ ਹੈ ਜੀ, ਵਧੀਆ। ਆਪਾਂ ਤਾਂ ਬਸ ਕਦੇ ਨਾ ਜਾਈਏ ਨਾ ਆਈਏ।
ਸਰਕਾਰੀ ਦਫ਼ਤਰਾਂ 'ਚ ਜਾਂਦੇ ਹੋ, ਪੈਸੇ ਪੂਸੇ ਲੈਂਦੇ ਨੇ ਹੁਣ?
ਹੈਂ?
ਸਰਕਾਰੀ ਦਫ਼ਤਰਾਂ 'ਚ?
ਨਾ ਜੀ, ਅੱਜ ਤਾਂ ਕੋਈ ਲੋੜ ਨਹੀਂ ਪਈ, ਕੋਈ ਲੋੜ ਪਈ ਦੇਖੀ ਜਾਊ, ਨਾ ਰੱਬ ਲੋੜ ਪਾਵੇ ਇਹਨਾਂ ਨਹੀਂ।
ਇਹ ਸਰਕਾਰੀ ਕੰਮ ਕਾਰ ਹੁੰਦੇ ਜਿਹੜੇ?
ਨਾ, ਸਰਕਾਰੀ ਕੰਮ ਨਹੀਂ, ਅੱਜ ਕੋਈ ਲੋੜ ਪਈ ਨਹੀਂ ਹੈਗੀ।
ਕੋਈ ਕਾਗਜ਼ ਪੱਤਰ?
ਜੇ ਕੋਈ ਲੋੜ ਪਈ ਵੀ ਦੇਖੀ ਜਾਊਗੀ। ਹਾਂ, ਵਿੱਚੇ ਸੁਣਦੇ ਆ, ਵਿੱਚ ਕਹੇ ਲੰਦੇ ਵੀ ਨਹੀਂ ਹੈਗੇ।
ਇੱਕ ਔਰਤਾਂ ਵਾਲਾ ਕਹਿੰਦੇ ਸੀਗੇ ਵੀ 1000 ਰੁਪਈਆ, ਤੁਹਾਨੂੰ ਲੱਗਦਾ ਮੁਫਤ ਵਾਲੀਆਂ ਸਹੂਲਤਾਂ ਠੀਕ ਨੇ ਜਾਂ ਗਲਤ ਨੇ?
ਪਤਾ ਨਹੀਂ ਹੁਣ ਸਰਕਾਰਾਂ ਵੀ ਕਿਆ ਕਿਆ ਕਰੀ ਜਾਣ, ਇੰਨੇ ਨੋਟ ਕਿੱਥੇ ਲਿਆਈ ਗੰਦ, ਦੇਸ਼ ਕਰਜ਼ਾਈ ਹੋਣਾ ਫਿਰ ਵੀ। ਇਹਨਾਂ ਨੂੰ ਤਾਂ ਆਪਣੇ ਕਰਜ਼ੇ ਲੈ ਲੈ ਦੇਈ ਜਾਣੇ ਆ, ਬਾਅਦ ਚ ਫਿਰ ਆਵੇ ਭੁਗਤੀ ਜਾਣਗੇ।
ਇਹ ਮਤਲਬ ਫ੍ਰੀ ਵਾਲੀਆਂ ਸਹੂਲਤਾਂ ਦੀ ਕਰਜ਼ਾ ਚੜ੍ਹਦਾ ਸਰਕਾਰ ਤੇ।
ਹਾਂਜੀ ਹਾਂ।
ਚਲੋ ਲੋਕਾਂ ਦੀ ਅਸਰ ਪੈਣਾ ਨਾ।
ਲੋਕਾਂ ਦੇ ਅਸਰ ਪੈਣਾ, ਲੋਕ ਦਾਰੂ ਪੀ ਜਾਂਦੇ ਆ।
ਠੀਕ ਹੈ। ਇੱਕ ਵੋਟਾਂ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਦਾ ਹੈ ਵੀ ਕੋਈ ਪੈਸੇ ਪੂਸੇ ਵੀ ਲੋਕ ਲੈ ਲੈਂਦੇ ਨੇ, ਕਈ ਦਾਰੂ ਦੂਰੂ ਵੀ। ਉਹ ਚੱਲਦਾ ਸਿਸਟਮ ਕਿ ਬੰਦ ਹੋ ਗਿਆ ਹੋਇਆ? ਹੁਣ ਲੋਕਾਂ 'ਚ ਜਾਗਰੂਕਤਾ ਆ ਗਈ ਹੋਈ ਹੈ ਕਿ ਚੱਲਦਾ ਅੱਜ ਵੀ?
ਕਾਹਦਾ ਜੀ?
ਕੋਈ ਪੈਸਾ ਲੈ ਲੈਂਦਾ ਹੈ, ਕੋਈ ਦਾਰੂ ਲੈ ਲੈਂਦਾ ਹੈ।
ਪਤਾ ਨਹੀਂ, ਹਾਲੇ ਸਾਡੇ ਤਾਂ ਕੋਈ ਆਇਆ ਨਹੀਂ ਹੈਗਾ, ਆਪਾਂ ਤਾਂ ਲੱਤੇ ਨਹੀਂ ਹੈਗੇ।
ਦੇਣੇ ਵਾਲੇ ਛੱਡਦੇ ਵੀ ਹੈ ਨਹੀਂ।
ਜੇ ਕੋਈ ਆ ਕੇ ਦਊਗਾ ਫਿਰ ਤਾਂ ਲੈਣਗੇ ਹੀ। ਜੇ ਹੁਣ ਤੁਸੀਂ ਬੁਲਾਉਣ ਲੱਗ ਜਾਓ, ਚਾਹੇ ਇੱਥੇ 100 ਬੰਦਾ ਇਕੱਠਾ ਕਰ ਲਓ, ਜਦੇ ਆ ਜਾਣੇ ਆ।
ਵਧੀਆ ਜਣੇ।
ਪਹਿਲਾਂ ਗੱਲ ਕਰਨੀ ਸੀ ਪੇਟੀ।
ਅੱਛਾ, ਫਿਰ ਮੈਂ ਫਿਰ ਲੈਣੀ ਹੈ।
ਫੇਰ ਤਾਂ ਜਿੰਨੇ ਮਰਜ਼ੀ, ਫਿਰ ਤਾਂ ਜਿਹਨੂੰ ਮਰਜ਼ੀ ਕੋਈ ਜਾਵੇ ਵੀ ਇਹਨੂੰ ਪਾਉਂਗੇ।
ਕਢਵਾ ਲਿਓ ਚਾਹੇ ਕੁਛ ਕਰਾ ਲਿਓ ਫਿਰ ਤਾਂ।
ਠੀਕ ਹੈ।
ਫਿਰ ਤਾਂ ਚਾਹੇ ਨਾਲ ਨੂੰ ਨੂਣੇ ਲਿਆਓ, ਕੌੜੀਆਂ ਵੀ ਨਾ ਲਿਆਓ, ਦਾਰੂ ਜ਼ਰੂਰ ਚਾਹੀਦੀ ਆ।
ਠੀਕ ਹੈ। ਉੱਪਰੋਂ ਕਿਹੜਾ ਠੀਕ ਲੱਗਿਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿ ਡਾਕਟਰ ਮਨਮੋਹਨ ਸਿੰਘ?
ਇਹ ਮੋਦੀ ਦਾ ਭਾਅ ਵੱਡਾ, ਹੋਰ ਹਾਂ ਜਿਹੜਾ ਮਰਜ਼ੀ ਆਏ।
ਕਿਉਂ?
ਇਹਦੀ ਨੀ ਲੋੜ ਹੈਗੀ।
ਕਿਉਂ, ਕਾਹਤੋਂ?
ਇਹਦਾ ਗਾਹਾਂ ਗਾਹਾਂ ਕੋਈ ਸਿਆਪਾ ਹੀ ਛੇੜਨਾ ਕੋਈ ਹੋਰ ਵੀ।
ਅੱਛਾ, ਠੀਕ ਹੈ। ਕਿਸਾਨਾਂ ਦੀਆਂ ਮੰਗਾਂ ਕਹਿ ਰਹੇ ਹੋ ਵੀ ਨਹੀਂ ਮੰਨੀਆਂ ਗਈਆਂ?
ਬਸ ਹੁਣ ਇੰਨਾ ਨਹੀਂ ਆਪਾਂ ਨੂੰ ਪਤਾ ਯਾਰ, ਨਾ ਆਪਾਂ ਖੇਤੀਬਾੜੀ ਕਰਦੇ ਆ ਇਹਦਾ।
ਮਨਮੋਹਨ ਸਿੰਘ ਠੀਕ ਸੀਗਾ?
ਇਹਦੇ ਨਾਲ ਤਾਂ ਉਹ ਠੀਕ ਤਾ ਜੀ। ਹਾਂ।
ਉਦੋਂ ਕੰਮ ਕੁੰਮ ਹੋਏ ਨੇ ਠੀਕ ਹੋਏ?
ਨਾ, ਹੁਣ ਕੰਮਾਂ ਕਾਰਾਂ ਦੇ ਹੁਣ ਜਦੋਂ ਹੁਣ ਪਹਿਲਾਂ ਪਤਾ ਨਹੀਂ, ਨਹੀਂ ਉਹ ਠੀਕ ਤਾ ਜੀ ਉਹ।
ਠੀਕ ਹੈ।
ਇਹਦਾ ਪੂਰਾ ਗਧੇ ਦਾ ਹੱਡ ਆ।
ਅੰਮ੍ਰਿਤਪਾਲ ਦਾ ਪਤਾ ਤੁਹਾਨੂੰ?
ਆ ਨਹੀਂ, ਮੈਨੂੰ ਨਹੀਂ ਉਹਦਾ ਬਾਰੇ ਕੋਈ
ਜਿਹੜਾ ਡਿਬਰੂਗੜ੍ਹ ਜੇਲ੍ਹ 'ਚ ਬੰਦ ਹੈ।
ਹਾਂਜੀ, ਉਹਦਾ ਪਤਾ ਹੈ।
ਹਾਂ, ਤੇ ਉਹਨੇ ਖਡੂਰ ਸਾਹਿਬ ਤੋਂ ਚੋਣ ਲੜ ਰਿਹਾ, ਕਹਿੰਦੇ ਵੀ ਜੇਲ੍ਹ 'ਚੋਂ ਬਾਹਰ ਕਢਵਾਉਣਾ ਚੋਣ ਲੜਾ ਕੇ, ਬਣੂਗਾ ਕੁਛ ਅੰਮ੍ਰਿਤਪਾਲ ਦਾ?
ਆਪਾਂ ਤਾਂ ਕਹਿੰਦੇ ਵੀ ਚੰਗਾ ਵਿਚਾਰਾ ਜਿੱਤ ਜਾਵੇ, ਚਲੋ ਬਾਹਰ ਆ ਜਾਊਗਾ ਆਪਣਾ ਪਰਿਵਾਰ 'ਚ।
ਤੇ ਜਿਹੜੇ ਬਾਕੀ ਸਾਥੀ ਨੇ ਉਹ ਵੀ ਆ ਜਾਣਗੇ ਫਿਰ?
ਪਤਾ ਨਹੀਂ ਇਹਦਾ ਹੁਣ, ਇਹ ਤਾਂ ਹੁਣ ਸਰਕਾਰਾਂ ਦੀ ਮਰਜ਼ੀ ਆ, ਆਪਾਂ ਤਾਂ ਕਹਿੰਦੇ ਵੀ ਸਾਰੇ ਆ ਜਾਣ।
ਬੰਦੀ ਸਿੰਘ ਜਿਹੜੇ ਨੇ ਲੰਬੇ ਸਮੇਂ ਤੋਂ ਬੈਠੇ ਨੇ ਜੇਲ੍ਹਾਂ 'ਚ, ਉਹ ਉਹਨਾਂ ਦੇ ਚਾਂਸ ਲੱਗਦੇ ਨੇ ਆਉਣਗੇ?
ਆਪਾਂ ਤਾਂ ਕਹਿੰਦੇ ਵੀ ਸਾਰਿਆਂ ਨੂੰ ਛੱਡ ਦੇਣ, ਜਦ ਹੁਣ ਕੇਜਰੀਵਾਲ ਦੀ ਜ਼ਮਾਨਤ ਹੋਈ ਆ, ਉਹਨਾਂ ਦੀ ਵੀ ਹੋ ਜਾਵੇ, ਆਪਣੇ ਪਰਿਵਾਰ 'ਚ ਆ ਜਾਣ, ਆਪਾਂ ਤਾਂ ਸਾਰਿਆਂ ਨੂੰ ਇਹੀ ਕਹਿੰਦੇ ਆ ਜੀ।
Akalidal ਕਹਿੰਦਾ ਵੀ ਅਸੀਂ ਵੱਧ ਵੱਧ ਆਵਾਜ਼ ਚੁੱਕੀ ਆ ਬੰਦੀ ਸਿੰਘਾਂ ਦੀ।
ਉਹ ਹੁਣ ਥੋੜ੍ਹੀ ਥੋੜ੍ਹੇ ਅਕਾਲੀ ਦਲ ਰਹੇ ਆ, ਹੁਣ ਥੋੜ੍ਹੀ ਥੋੜ੍ਹੇ ਅਕਾਲੀ ਦਲ ਰਹੇ, ਇਹਨਾਂ ਨੇ ਸਿਆਪੇ ਛੇੜੇ ਵੇ ਆ।
ਧੰਨਵਾਦ।
ਬਾਬਾ ਜੀ, ਤੁਹਾਡਾ ਕੀ ਨਾਮ?
ਮਲਕੀਤ ਸਿੰਘ ਆ ਜੀ।
ਕਿਹੜੀ ਪਾਰਟੀ ਪਸੰਦ ਹੈ ਫਿਰ?
ਉਹ ਪਾਰਟੀ ਜਾਂ ਜੀ ਆਹੀ ਠੀਕ ਆ ਹੁਣ, ਆਮ ਵਾਲੀ ਉਹ ਇਹੀ ਠੀਕ ਆ ਬਸ। ਇਹਨੇ ਬਿਜਲੀ ਦਾ ਬੜਾ ਸਾਨੂੰ ਸਾਥ ਦਿੱਤਾ, 24 ਘੰਟੇ ਵਾਲੀ ਵੀ, ਮੋਟਰਾਂ ਵਾਲੀ ਵੀ, ਕੋਈ ਕੱਟ ਨਹੀਂ, ਕੋਈ ਕੁਛ ਨਹੀਂ, ਪੂਰੀ ਐਨ ਦਿੱਤੀ ਹੈ। ਕਿਸੇ ਦੇ ਮਗਰ ਜਨਰੇਟਰ ਨਹੀਂ ਦੇਖਿਆ ਹੈਗਾ। ਸਾਨੂੰ ਤਾਂ ਉਹੀ ਚੰਗਾ, ਸਾਡਾ ਡੀਜ਼ਲ ਬਚਦਾ। ਹੁਣ ਸਵਾਰ ਦੇ ਵੀ ਹੈ ਜਿਹਦੇ ਫੌਰਨ ਜਾਣੀ ਬਿਜਲੀ ਆ ਜਾਂਦੀ ਹੈ, ਕੋਈ ਹਨੇਰੀ ਆਵੇ, ਝੱਖੜ ਆਵੇ, ਕੋਈ ਆਵੇ, ਲਾਈਟ ਚੱਲ ਜਦੇ ਚੱਲ ਪੈਂਦੀ ਹੈ। ਹਾਂਜੀ।
ਜਿਹੜੀ ਘਰਾਂ ਵਾਲੀ ਹੈ 600 ਯੂਨਿਟ, ਉਹਦਾ ਫਾਇਦਾ ਮਿਲ ਰਿਹਾ ਕੋਈ ਕਿ ਬਿੱਲ ਉੱਪਰ ਆ ਜਾਂਦਾ?
ਫਾਇਦਾ ਸਭ ਨੂੰ ਫਾਇਦਾ ਹੈ।
ਬਿੱਲ ਤਾਂ ਨਹੀਂ ਉੱਪਰ ਆਉਂਦਾ?
ਉੱਪਰ ਜੇ ਅਸੀਂ ਲਿਆਉਂਗੇ ਬਿਜਲੀ ਦਾ ਸਾਨੂੰ ਊਂ ਵੀ ਸੋਚ ਕੇ ਵਰਤਣੀ ਚਾਹੀਦੀ ਹੈ, ਬਿਜਲੀ ਆਪਣੀ ਓ ਹੈ, ਹੈ ਨਾ?
ਏਸੀ ਉਸੀ।
ਜੇ ਉਂਝੋਂ ਖਾਲਾਂ 'ਚ ਪਾਣੀ ਚਲਾਈ ਜਾਈਏ, ਮੋਟਰਾਂ ਛੱਡ ਰੱਖੀਏ ਤਾਂ ਬਿੱਲ ਤਾਂ ਆਉਣਾ ਹੀ ਹੈ। ਬਹੁਤ ਵਧੀਆ ਹੈ, ਠੀਕ ਹੈ ਇਹ। ਹਾਂਜੀ।
ਤੇ ਜਿਹੜੇ ਪਿੱਛੇ ਸੀਗੇ ਅਕਾਲੀ ਕਾਂਗਰਸੀ, ਉਹਨਾਂ ਦੇ ਵੇਲੇ ਕੋਈ ਕੰਮ ਹੋਇਆ ਹੈ? ਉਹਨਾਂ ਦੇ ਮੁਕਾਬਲੇ ਕਿੰਨਾ ਕੁ ਬਦਲਾਅ ਦੇਖਦੇ ਹੋ?
ਉਹਦੇ ਨਾਲੋਂ ਇਹਦਾ ਜਾਣੀ ਆਹੀ ਸਿਸਟਮ ਬਿਜਲੀ ਵਾਲਾ ਇਹ ਚੰਗਾ ਲੱਗਿਆ ਸਾਨੂੰ। ਹਾਂ, ਹੋਰ ਤਾਂ ਬਾਕੀ ਜਿੱਕਣ ਕਹਿੰਦੇ 5 ਸਾਲ ਆਉਂਦੇ ਲੰਘ ਜਾਂਦੇ, 5 ਸਾਲ ਆਉਂਦੇ ਲੰਘ ਜਾਂਦੇ ਆ। ਹਾਂਜੀ।
ਠੀਕ ਹੈ।
ਹਾਂ।
ਜਿਵੇਂ ਮਤਲਬ ਪਹਿਲਾਂ ਕਾਂਗਰਸ ਸਰਕਾਰ ਹੈਗੀ ਹੈ, ਕੈਪਟਨ ਅਮਰਿੰਦਰ ਸਿੰਘ, 4.75 ਸਾਲ ਬਾਅਦ ਉਹ ਕਹਿੰਦੇ ਵੀ ਅਸੀਂ
ਅਸੀਂ ਉਹ ਬੰਦੇ ਨੂੰ ਤਾਂ ਅਸੀਂ ਸਮਝਦੇ ਨਹੀਂ ਜਿਹੜਾ ਸਾਨੂੰ ਛੱਡ ਕੇ ਲੰਘ ਜਾਏ, ਉਹ ਬੰਦਾ ਕੋਈ।
ਹਾਂ,
ਅਸੀਂ ਉਹਦੇ ਗੈਲ ਤੇ ਸਾਡਾ ਗੋਤੀ ਵੀ ਥਾ ਜੀਪੀ, ਹਾਂ ਜੀਪੀ ਉਰੇ ਥਾ।
ਤੁਹਾਡੇ ਜੀਪੀ ਇੱਧਰ ਹੀ ਸੀ ਨਾ? ਤੇ ਉਹਨਾਂ ਨੇ ਕਿਉਂ ਛੱਡੀ ਪਾਰਟੀ?
ਇਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਜਿਹੜਾ ਹੈ।
ਨਾਰਾਜ਼ ਹੋ ਤੁਸੀਂ? ਨਾਰਾਜ਼ ਹੋ?
ਨਾਰਾਜ਼ੇ ਆ, ਨਾਰਾਜ਼ੇ ਆ। ਜਾਂ ਬੰਦਾ ਇੱਕ ਹੋਰ ਬੰਦੇ ਨੂੰ ਉਹ ਆਪਣੇ ਸਾਥੀਆਂ ਨੂੰ ਛੱਡ ਕੇ ਦੂਏ ਪਾਸੇ ਵਗ ਗਿਆ, ਉਹ ਫਿਰ ਨਾਰਾਜ਼, ਉਹ ਬੰਦਿਆਂ ਨਾਰਾਜ਼ ਹੈਗੇ। ਅਸੀਂ ਤਾਂ ਚਲੋ ਕੋਈ ਨਾਰਾਜ਼ ਨਹੀਂ ਹੈ, ਤਾਂ ਝਾੜੂ ਆਮ ਵਾਲਿਆਂ ਨੂੰ ਪਾਉਣੀ ਆ। ਹੁਣ ਵੀ ਉਹ ਆਮ ਵਾਲਿਆਂ ਕੰਨੀ ਚਲਿਆ ਗਿਆ
ਸਟੈਂਡ ਕੋਈ ਨਹੀਂ
ਨਾ।
ਹੁਣ ਉਹ ਆਪ 'ਚ ਚਲੇ ਗਏ, ਫਿਰ ਇਹਦਾ ਮਤਲਬ ਵੀ ਐਮਪੀ ਦੀ ਕੁਰਸੀ ਵਾਸਤੇ ਚਾਹੁੰਦੇ ਸੀ ਉਹ।
ਇਹ ਉਹੀ ਗੱਲ ਹੋ ਗਈ, ਜਿਹੜੇ ਹੁਣ ਆਪਾਂ ਪਰਿਵਾਰ ਨੂੰ ਛੱਡ ਕੇ ਕਿਸੇ ਹੋਰ ਦੇ ਘਰਾਂ ਚਲੇ ਜਾਈਏ ਆਪਣੇ ਪਰਿਵਾਰ ਨੂੰ ਛੱਡ ਕੇ, ਤਾਂ ਕੋਈ ਚੰਗੀ ਗੱਲ ਤਾਂ ਹੈ ਹੀ ਨਹੀਂ।
ਤੁਹਾਨੂੰ ਪ੍ਰਭਾਵ ਕਿਹਦਾ ਲੱਗ ਰਿਹਾ ਤੁਹਾਡੀ ਆਪਣੇ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ?
ਸਾਨੂੰ ਤਾਂ ਜੀ ਆਮ ਦਾ ਹੀ ਲੱਗਦਾ ਜੀ।
ਆਮ ਦਾ ਜੀ? ਇਹ ਤਾਂ ਜੀਪੀ ਹੋਈ ਹੈ।
ਹਾਂ ਜੀ। ਫਿਰ ਜੀ ਉਹ ਗੱਲ ਕਰ ਰਹੇ ਆ ਵੀ ਹੁਣ ਛੱਡ ਕੇ ਪਾਰਟੀ ਗਿਆ ਨਾ, ਉਹ ਜਿਹੜਾ ਛੱਡ ਕੇ ਜਾਂਦਾ ਉਹ ਮਾੜੀ ਗੱਲ ਹੈ ਨਾ। ਜੇ ਹੁਣ ਘਰ ਦਾ ਮੈਂਬਰ ਜਿਹੜਾ ਪ੍ਰਧਾਨ ਆ ਘਰ ਦੇ ਵਿੱਚ, ਉਹ ਛੱਡ ਕੇ ਚੱਲਿਆ, ਬਾਕੀ ਟੱਬਰ ਕਿਆ ਕਰੂਗਾ, ਕਿਹਦੀ ਮੰਨੂਗਾ? ਇੱਕ ਲਾਣੇਦਾਰ ਘਰ ਦੇ ਵਿੱਚ ਹੁੰਦਾ।
ਪੰਜਾਬ ਦੇ ਵਿੱਚੋਂ 13 ਦੇ ਵਿੱਚੋਂ ਕਿੰਨੀਆਂ ਕੁ ਸੀਟਾਂ ਲੈ ਜਾਣਗੇ ਫਿਰ ਇਹ?
ਇਹ ਨਹੀਂ ਪਤਾ ਹੁਣ, ਇਹ ਤਾਂ ਕਹਿਣਾ ਨਾ ਅਸੀਂ ਇੰਨੇ ਬਹੁਤੇ ਪੜ੍ਹੇ ਲਿਖੇ ਨਾ ਬਾਹਰ ਨਿਕਲੀਦਾ, ਇਹ ਤਾਂ ਉਰੇ ਬੈਠਣ ਵਾਲੇ ਹੀ ਹੈ। ਹਾਂਜੀ।
ਤੇ ਜੇਕਰ ਗੱਲ ਕੀਤੀ ਜਾਵੇ ਅੰਮ੍ਰਿਤਪਾਲ ਦੀ, ਜਾਣਦੇ ਹੋ ਤੁਸੀਂ?
ਚਲੋ ਸੁਣਿਆ ਵਾ ਜਾਣੀ। ਹਾਂਜੀ, ਬਣ ਜਾ ਚੰਗਾ, ਚਲੋ ਵਿਚਾਰਾ ਉਹ ਜੇ ਉਹਨਾਂ ਵਾਸਤੇ ਕਹਿੰਦਾ ਵੀ ਛਡਾਉਣੇ ਆ ਉਹ ਬੰਦੇ ਤਾਂ ਛੁੱਟ ਜਾਣ, ਚੰਗਾ ਹੀ ਹੈ। ਹੁਣ ਉਹ ਬਾਈ ਨੇ ਵੀ ਇਹੀ ਦੱਸਿਆ, ਅਵਤਾਰ ਸਿੰਘ ਨੇ ਵੀ, ਵੀ ਕੋਈ ਵੀ ਮੈਂਬਰ ਆ ਹੈ।
ਫਿਰ ਐਨਐਸਏ ਕਾਹਤੋਂ ਲਾਈ ਸੀ ਸਰਕਾਰ ਨੇ? ਐਨਐਸਏ ਕਾਹਤੋਂ ਲਾਈ ਸੀ ਫਿਰ ਸਰਕਾਰ ਨੇ?
ਇਹ ਤਾਂ ਹੁਣ ਸਰਕਾਰਾਂ ਜਿਹੜੀਆਂ ਹਰ ਇੱਕ ਬੰਦਾ ਆਪਣੇ ਪੇਟ ਨੂੰ ਆਪਣੇ ਖਿੱਚਦਾ ਜੀ ਚੁੰਬਕ ਵਾਂਗੂ। ਹੁਣ ਅਸੀਂ BJP ਤੇ ਕਰਦੇ ਨਾਰਾਜ਼ ਹਾਂ, ਸਾਡੇ ਪਰ ਕਿਆ ਵਾਪਰਿਆ ਉੱਥੇ ਧਰਨੇ ਪਰ।
ਆਉਂਦੇ ਨਹੀਂ ਫਿਰ ਲੀਡਰ BJP ਵਾਲੇ ਹੁਣ ਵੋਟਾਂ ਮੰਗਣ?
ਸਾਡੇ ਆ ਜਾਣਗੇ, ਮੈਂ ਤੁਹਾਨੂੰ ਹੁਣ ਲਿਆ ਕੇ ਦਿਖਾਉਣਾ, ਮੈਂ ਗੋਲੇ ਸਾਂਭ ਕੇ ਰੱਖੇ ਵੇ ਆ ਉਹ ਜਿਹੜੇ ਸਾਡੇ ਵਿੱਚ ਚੱਲੇ ਜਾਂ ਕਹੋ ਤਾਂ ਹੁਣੇ ਮੈਂ ਲੈ ਕੇ ਦਿਖਾ ਦਿੰਦਾ। ਜੇ ਸਾਡੇ ਪਿੰਡ ਆ ਗਏ, ਮੈਂ ਉਹਦਾ ਹਾਰ ਬਣਾ ਕੇ ਉਹਦੇ ਗਲ 'ਚ ਪਾਊਂਗਾ, ਉਹਦੀ ਐਡੀ ਬੇਇੱਜ਼ਤੀ ਕਰੂੰਗਾ।
ਆ ਕੇ ਦਿਖਾਵੇ ਕੋਈ ਪਿੰਡ 'ਚ। ਮੈਂ ਸਾਂਭ ਕੇ ਰੱਖੇ, ਮੈਂ ਉੱਥੇ ਲਿਆਂਦੇ ਮੈਂ ਬਾਰਡਰ ਪਰ ਤੇ ਜਿਹੜੇ ਸਾਡੇ ਨਿਆਣਿਆਂ ਦੇ, ਇਹਦੇ ਭਤੀਜੇ ਦੇ ਵੱਜੇ ਛਰਲੇ ਅਵਤਾਰ ਸਿੰਘ ਦੇ।
ਫਿਰ ਮਤਲਬ ਇੱਦਾਂ ਇਹੋ ਜਿਹਾ ਵਿਹਾਰ ਕਿਉਂ ਕੀਤਾ ਉਹਨਾਂ ਨੇ ਵੀ ਕੀ ਦੁਬਾਰਾ ਵੋਟਾਂ ਨਹੀਂ ਸੀ ਲੈਣੀਆਂ?
ਇਹ ਤਾਂ ਮੈਂ ਇਹ ਵੀ ਕਹਿਣਾ, ਸਾਡੇ ਭਗਵੰਤ ਮਾਨ ਨੂੰ ਵੀ ਕਹਿਣਾ ਕਿ ਉਹ ਸਾਡੇ ਸਰਕਾਰ ਦਾ ਉਹ ਨਹੀਂ ਤਾਂ ਇਹ ਸਾਂਭਣ ਵਾਲਾ ਜ਼ਿੰਮੇਵਾਰ ਨਹੀਂ ਥਾ। ਨਾਲੇ ਸਾਡੇ ਹੀ ਬਾਰਡਰ ਤੇ ਅੰਦਰ ਆ ਕੇ ਸਾਡੀ ਧਰਤੀ 'ਤੇ ਹਮਲਾ ਕਰਿਆ ਉਹਨਾਂ ਨੇ, ਪੁਲ ਤੇ ਉਰਲੇ ਪਾਸੇ ਆ ਕੇ, ਹੱਦ ਪਰ ਆ ਪੁਲ ਜਿਹੜਾ ਉਹਦਾ ਪੁਲ ਆ ਘੱਗਰ ਦਾ, ਉਹ ਹੱਦ ਪਰ ਹੈ। ਉੱਥੇ ਉਰਾਂ ਆ ਕੇ ਉਹਨਾਂ ਨੇ ਗੋਲਾਬਾਰੀ ਕਰੀ ਆ। ਇਹ ਜਿਹੜਾ ਕੋਈ ਨਹੀਂ ਕਰਿਆ, ਸਮਝ ਲਓ ਬੋਰੀਆਂ 'ਚ ਪਾ ਕੇ ਕੁੱਟੇ ਆ।
ਨਰਿੰਦਰ ਮੋਦੀ ਦੀ ਗੱਲ ਬਣ ਜੂ ਐਤਕੀ ਫਿਰ ਉੱਪਰ?
ਨਰਿੰਦਰ ਮੋਦੀ ਦਾ ਨਾਂ ਨਾ ਲਓ ਬਿਲਕੁਲ। ਸਾਡੇ ਕਹਿੰਦਾ ਸਾਲੇ ਨੂੰ ਹੁਣ ਕੋਈ ਮਾਰ ਦੇਵੇ, ਜੇ ਉਰੇ ਆ ਜਾਵੇ, ਮੈਂ ਕਹਿੰਦਾ ਮੈਂ ਮਾਰਨੇ ਨੂੰ ਤਿਆਰ ਹਾਂ। ਹੋਰ ਦੱਸੋ।
ਬਿਲਕੁਲ ਨਾਰਾਜ਼ਗੀ ਤਾਂ ਹੈਗੀ ਆ ਨਾ
ਬਾਹਰ ਨਿਕਲਿਆ ਸਹੀ, ਉਹ ਨਾਰਾਜ਼ਗੀ ਇਹਦੇ ਪਰ ਹੋਰ ਕਿਆ ਹੋ।
ਫਿਰ ਮਤਲਬ ਜੀ।
ਜੇ ਨਰਿੰਦਰ ਮੋਦੀ ਦਾ ਹੱਥ ਤਾਂ ਹੀ ਉਹ ਗੋਲੇ ਚੱਲੇ ਆ। ਜੇ ਉਰੇ ਲੜਾਈ ਵੱਜ ਜਾਵੇ, ਸਾਡਾ ਫਰਜ਼ ਬਣਦਾ ਕਿ ਚਾਹੇ ਭਈਏ ਨੂੰ ਕੁੱਟਣ ਲੱਗ ਜਾ, ਸਾਡਾ ਬਚਾਉਣ ਦਾ ਫਰਜ਼ ਬਣਦਾ
ਇਹ ਫਿਰ ਮਤਲਬ ਭਗਵੰਤ ਮਾਨ ਨੇ ਨਹੀਂ ਨਿਭਾਇਆ ਫਰਜ਼?
ਹੈ ਜੀ। ਉਹ ਬਿਲਕੁਲ ਨਹੀਂ ਨਿਭਾਇਆ। ਇਹ ਗੱਲ ਨਾ ਮੈਂ ਮੰਨਦਾ ਕਰ, ਫਿਰ ਪਰਚਾ ਦੇ ਦਿੱਤਾ, ਕਿਆ ਗੱਲ?
ਉਹ ਕਹਿੰਦੇ ਮੈਂ ਪਰਚਾ ਤਾਂ ਦੇ ਦਿੱਤਾ,
ਪਰ ਬਾਅਦ ਚ ਪਰਚੇ ਦਾ ਕਿਆ ਮਤਲਬ ਹੈ?
ਫੜਿਆ ਤਾਂ ਕੋਈ ਨਹੀਂ ਗਿਆ।
ਜਦ ਮੌਕੇ ਗੋਲੀ ਚੱਲਦੀ ਸੀ, ਸਾਡੀ ਕਿਸ ਰੱਖਿਆ ਨਹੀਂ ਤੇ ਇੱਧਰ ਹੋਰ ਸਾਡੀ ਹੈ ਹੀ ਨਹੀਂ, ਸਾਡੀ ਮੁਕਾਬਲਾ ਹੀ ਹੋ ਜਾਂਦਾ, ਫਿਰ ਦੇਖੀ ਜਾਊ ਜਿਹੜਾ ਕੁਛ ਹੋਊਗਾ। ਹਾਂਜੀ,
ਇਹ ਜਿਹੜੇ ਕਿਸਾਨ ਲੀਡਰ ਸੀਗੇ, ਫਿਰ ਇਹ ਤੁਸੀਂ ਮੰਨਦੇ ਹੋ ਵੀ ਇਹਨਾਂ ਨੂੰ ਉਦੋਂ ਉੱਥੋਂ ਨਹੀਂ ਸੀ ਆਉਣਾ ਚਾਹੀਦਾ ਉੱਠ ਕੇ?
ਕਿਸਾਨ ਲੀਡਰ ਵੀ ਘੱਟ ਨਹੀਂ ਹੈਗੇ। ਜਦ ਪਹਿਲਾਂ ਸਿਰੇ ਲੱਗੀ ਵੀ 2 ਸਾਲ ਹੋ ਗਏ ਢਾਈ, ਸਿਰੇ ਲੱਗੀ ਵੀ ਕਹਾਣੀ, ਇਹਨਾਂ ਨੇ ਬੋਰੀਆਂ ਭਰਨ ਦੇ ਮਾਰਿਆਂ ਨੇ ਨੋਟਾਂ ਦੀਆਂ, ਇਹ ਸਾਨੂੰ ਛੱਡ ਕੇ ਚਲੇ ਆਏ ਉੱਥੇ ਵੀ ਠੀਕ ਆ ਜੀ, ਮੰਨ ਗਿਆ ਮੰਨ ਗਿਆ ਮੰਨ ਗਿਆ। ਅਮਰੀਕਨ ਵਿੱਚ ਤੇ ਕਰੋੜਾਂ ਦਾ ਕਹਾਲ ਇੱਥੇ ਕੋਈ ਗੱਲ ਵੀ ਮੈਂ ਦਿੰਦਾ, ਦੇਣ ਦੇ ਸਮੇਂ ਕੌਣ ਦਊਗਾ? ਇਹ ਲੈਣ ਦੇ ਸਮੇਂ ਭੱਜੇ। ਪਹਿਲਾਂ ਚੰਡੀਗੜ੍ਹ ਆਹੀ ਕੁਛ ਹੋਇਆ ਤਾਂ।
ਠੀਕ ਹੈ।
ਇਹ ਜਿਹੜੇ ਲੀਡਰ ਹੈ ਕਿਸਾਨ ਯੂਨੀਅਨ ਦੇ ਵੀ ਘੱਟ ਨਹੀਂ ਹੈਗੇ। ਪੈਸੇ ਨੂੰ ਕੌਣ ਮਾਰਦਾ ਪਿੱਛੇ ਲੱਤ? ਅਗਲਾ ਕਹਿੰਦਾ ਆਉਣ ਦੋ।
ਇੱਕ ਨਾ ਤੁਹਾਡੇ ਆਮ ਆਦਮੀ ਪਾਰਟੀ ਦੇ ਆਪਣੇ MLA ਕਹਿੰਦੇ ਸੀਗੇ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ, ਕਿਸਾਨ ਬਚ ਸਕਦੇ ਨੇ, ਨੌਜਵਾਨ ਵੀ ਬਚ ਸਕਦੇ ਨੇ, ਭੁੱਕੀ ਅਫੀਮ ਦੀ ਉਹ ਹੋਣੀ ਚਾਹੀਦੀ ਹੈ ਖੇਤੀ, ਮੰਨਦੇ ਹੋ?
ਮੈਂ ਤੁਹਾਨੂੰ ਦੱਸਦਾ, 10 ਸਾਲ ਹੋ ਗਏ ਬੰਦੇ 12 ਇਹ ਗੱਲ ਚੱਲਦੀ ਨੂੰ।
ਹਾਂਜੀ।
ਇਹ ਕਿਸੇ ਕਿਸਾਨ ਲੀਡਰ ਨੇ ਵੀ ਕਿਹਾ ਤਾ ਵੀ ਇਹ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਜ਼ਰੂਰ ਹੈ। ਇਹ ਜਿਹੜੇ ਸਾਡੇ ਨਿਆਣੇ ਟੀਕੇ ਲਾਉਂਦੇ ਆ, ਉਹ ਆ ਭੁੱਕੀ ਖਾਂਦੇ ਆ, ਮੰਨਦੇ ਆ ਭੁੱਕੀ ਖਾਂਦੇ ਆ ਅਸੀਂ ਮਿਲਾਵਟ ਵਾਲੀ, ਰੇਤਾ ਫੀਡ ਉਹਦੇ ਵਿੱਚ ਆਉਂਦਾ ਸਾਰਾ ਸਮਾਨ। ਤੈਨੂੰ ਦੇ ਕੇ ਐਂ ਕਹਿ ਦੇਣਾ ਵੀ ਵਗ ਜਾ ਯਾਰ, ਤੂੰ ਲੰਘ ਜਾ। ਜੇ ਆਪਾਂ ਕਹੂੰਗੇ ਇਹ ਤਾਂ ਘੱਟ ਹੈ, ਕੋਈ ਬੋਲਣ ਨਹੀਂ ਦਿੰਦਾ ਹੈਗਾ। ਅਗਲਾ ਕਹਿੰਦਾ ਲੰਘ ਜਾ ਯਾਰ, ਨਹੀਂ ਫੜਾ ਉਰੇ।
ਉਹ ਤਾਂ ਕਹਿੰਦੇ 2 ਨੰਬਰ 'ਚ ਆ ਰਹੀ ਹੈ
2 ਨੰਬਰ 'ਚ ਆਉਂਦੀ, ਉਹ ਵੀ ਤਾਂ ਕਿਤੇ ਆਉਂਦੀ ਉਹ ਹੈ ਕਿ ਉੱਥੇ ਸਰਕਾਰ ਰੋਕ ਨਹੀਂ ਸਕਦੀ, ਬਾਰਡਰਾਂ ਪਰ ਨੂੰ ਆਉਂਦੀ ਉਹ ਵੀ ਤਾਂ ਕਿਸੇ ਲੋਟ ਪਹੁੰਚਦੀ ਆ ਉਰੇ।
ਰਾਜਸਥਾਨ ਵਾਲੇ ਪਾਸੋਂ। ਹਾਂਜੀ,
ਕਈ ਚੱਲ ਮੰਨਦੇ 60 ਸਾਲ ਦੀ ਮੇਰੀ ਉਮਰ ਹੋ ਗਈ, ਸੈਂਕੜੇ ਸਾਲਾਂ ਤੇ ਚੱਲਦੀ ਹੈ ਇਹ। ਪਹਿਲਾਂ ਬਜ਼ੁਰਗ ਵੀ ਖਾਂਦੇ ਤੇ ਹੁਣ ਵੀ ਖਾਂਦੇ ਆ ਲੋਕ, ਜਿਹੜੇ ਖਾਣ ਵਾਲੇ ਖਾਂਦੇ ਆ। ਬਲੈਕ ਵੀ ਚੱਲਦੀ ਹੈ, ਜੇ ਕਿਸੇ ਭਾਅ ਆਊਗੀ ਤਾਂ ਹੀ ਸਾਨੂੰ ਮਿਲੂ ਕਿਸੇ ਨੂੰ। ਇਹ ਹੋ ਜਾ ਕੰਮ ਚਾਲੂ ਤਾਂ ਵਧੀਆ। ਇਹ ਜਿਹੜੇ ਹੋਰ ਨਸ਼ੇ ਆ, ਗੋਲੀਆਂ ਬੱਟੀਆਂ ਦੇ ਆ, ਭੁੱਕੀ ਫੀਮ ਖਾ ਕੇ ਬੰਦਾ ਤੰਦਰੁਸਤ ਰਹਿੰਦਾ। ਫੀਮ ਦਾ ਭੋਰਾ ਖਾ ਲਓ, ਖੂਨ ਪਤਲਾ ਰੱਖੂਗੀ। ਹੁਣ ਕਹਿੰਦੇ ਅਟੈਕ ਤੇ ਜੀ ਫੀਮ ਕੋਲ ਹੋਣੀ ਚਾਹੀਦੀ ਹੈ। ਉਹ ਮਾਤੜ ਵਰਗਾ ਪਾ ਕੇ ਜਿਹੜੇ ਪੁਲਿਸ ਵਾਲੇ ਜਿਹੜੇ ਫੜ ਲੈਣ, ਬਟ ਕੋਈ ਦੱਸ ਵੀ ਕਿਆ ਏ।
ਪਟਿਆਲੇ ਜਿਹੜੇ ਕਾਂਗਰਸੀ ਉਮੀਦਵਾਰ ਖੜੇ ਨੇ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੇ ਵੀ ਗੱਲ ਕੀਤੀ ਹੋਈ ਹੈ ਇਹਦੀ ਪੋਸਟ ਦੀ, ਉਹ ਹੁਣ ਵੀ ਕਰਦੇ ਨੇ ਗੱਲ ਵੀ ਪੋਸਤ ਦੀ ਖੇਤੀ ਦੀ ਮੰਗ ਚੁੱਕਦੇ ਨੇ। ਤਾਂ ਫਿਰ
ਇਹ ਹੋਣੀ ਚਾਹੀਦਾ ਜੀ ਕੁਛ, ਇਹ ਚਾਹੀਦਾ ਵੀ ਕੁਛ ਮਾਤਰਾ 'ਚ ਹੋਵੇ, ਕੁਛ ਮਾਤਰਾ 'ਚ ਹੈ ਜੀ।
ਲਾਇਸੈਂਸ ਮਿਲਣਗੇ ਹਨਾ, ਲਾਇਸੈਂਸ ਦੇਣਗੇ ਉਹ।
ਆਹ ਲਾਇਸੈਂਸ ਹੋਣੇ ਚਾਹੀਦੇ ਆ, ਉਹਦੇ ਚੋਂ ਫੀਮ ਆ ਚਾਹੇ ਭੁੱਕੇ ਜਿੱਕਣ ਦੀ ਵਿਕੂਗੀ ਉੱਕਣ ਵੇਚੋ ਵੀ, ਆਪਣੇ ਖਾਓ ਪੀਓ ਵੀ।
ਠੀਕ ਹੈ,
ਹਾਂਜੀ, ਤੰਦਰੁਸਤ ਰਹਿੰਦਾ ਬੰਦਾ। ਆਮ ਜਿਹੜੇ ਨਸ਼ੇ ਆ, ਦਾਰੂ ਪੀ ਕੇ ਬੰਦਾ ਗਿਰੂਗਾ, ਉਹਦੇ ਨਾਲ ਬੰਦਾ ਕੰਮ ਵੀ ਕਰੂਗਾ, ਠੀਕ ਵੀ ਰਹੂਗਾ। ਹਾਂਜੀ,
ਧੰਨਵਾਦ ਜੀ। ਬਾਬਾ ਤੁਹਾਡਾ ਕੀ ਨਾਮ ਹੈ?
ਰਘਵੀਰ ਸਿੰਘ ਜੀ।
ਤੁਹਾਨੂੰ ਕਿਹੜੀ ਪਾਰਟੀ ਠੀਕ ਲੱਗੀ ਫਿਰ?
ਸਾਨੂੰ ਤਾਂ ਆਵੇਂ ਲੱਗੀ, ਆਹੀ ਲੱਗੀ ਹੈ ਜੀ।
ਉਹ ਕਿਉਂ?
ਉਹ ਆਏ ਆ ਜੀ, ਅੱਪਰ ਤੇ ਲੈ ਕੇ ਹੇਠਾਂ ਤੱਕ ਬਿਜਲੀ ਮਾਫ ਕਰਤੀ, ਜ਼ਿਮੀਂਦਾਰਾਂ ਦੀ ਵੀ, ਗਰੀਬਾਂ ਦੀ ਵੀ, ਅਮੀਰਾਂ ਦੀ ਵੀ। ਇਸ ਕਰਕੇ ਪਾਰਟੀ ਹੈ।
ਅਮੀਰਾਂ ਦੀ ਤਾਂ ਜ਼ਿਆਦਾ ਹੈ,
ਬਾਕੀ ਅੱਗੇ ਕਿਹੜੇ 5 ਸਾਲ, ਕਿੰਨੇ ਸਾਲ congress ਰਾਜ ਕਰ ਗਈ, ਕਿੰਨੇ ਸਾਲ ਅਕਾਲੀਆਂ ਨੇ ਕਰ ਲਿਆ। ਖਾਂਦੇ ਤਾਂ ਹੁਣ ਸਾਰੇ ਹੀ ਆ। ਇਹਨਾਂ ਨੇ ਪਹਿਲਾਂ ਉਹਨਾਂ ਨੇ ਖੂੰਜੇ ਲਾਇਆ ਵਾ ਤਾਂ ਦੇਸ਼ ਨੂੰ ਸਾਡੇ ਨੂੰ ਕਰਜ਼ਾ ਚੜਾਇਆ ਵਾ ਤਾਂ, ਹੁਣ ਜੇ ਇਹ ਥੋੜ੍ਹਾ ਬਹੁਤਾ ਚੜਾ ਲੂਗਾ, ਕੋਈ ਐਡਾ ਤਾਂ ਲੱਗਦਾ ਨਹੀਂ ਹੈ ਵੀ ਇਹਨਾਂ ਦਾ।
ਉਹ ਕਹਿੰਦੇ ਵੀ ਜਹਾਜ਼ 'ਚ ਝੂਟੇ ਦੇ ਰਿਹਾ ਪੰਜਾਬ ਦੇ ਪੈਸੇ ਤੇ ਕੇਜਰੀਵਾਲ ਨੂੰ।
ਸਾਰੇ ਲੰਦੇ ਚੱਲਿਆ ਜੀ।
ਚਲੋ ਜੀ, ਇਹਨੇ ਤਾਂ ਚੱਲ ਇੱਕ ਅੱਧੀ ਵਾਰ ਲੈ ਲਿਆ ਹੋਊਗਾ ਝੂਟਾ, ਜੇ ਉਹ ਉਹਨਾਂ ਨੂੰ ਮੁੱਦਤਾਂ ਹੀ ਲੰਘ ਗਈਆਂ। 40 ਸਾਲ ਹੋ ਗਏ, 40 ਸਾਲ ਹੋ ਗਏ ਇਹਨਾਂ ਨੂੰ ਝੂਟੇ ਲੈਂਦਿਆਂ ਨੂੰ। ਹਾਂਜੀ,
parkashsinghbadal ਹੁਣੀ ਕਹਿੰਦੇ ਜਾਂ Sukhbirbadal ਕਹਿੰਦੇ ਵੀ ਕੰਮ ਸਾਰੇ ਅਸੀਂ ਕਰੇ ਹੋਏ ਨੇ ਪਹਿਲਾਂ ਦੇ।
ਕਰੇ ਵੇ ਆ ਬਾਦਲ ਨੇ, ਕਰੇ ਵੇ ਆ। ਇਹ ਸੁਖਬੀਰ ਨੇ ਕੁਝ ਡੱਕਾ ਨਹੀਂ ਤੋੜਾ। ਸੁਖਬੀਰ ਨੇ ਯਾਰ ਉਹਦੇ ਸਾਲੇ ਨੇ ਗੰਦ ਪਾਇਆ ਇਹ ਸਾਡੇ ਪੰਜਾਬ ਦੇ ਵਿੱਚ, ਨਸ਼ਿਆਂ ਦਾ ਵੀ, ਹਰ ਇੱਕ ਚੀਜ਼ ਦਾ ਹੀ ਧੱਕਾ ਚੱਲਦਾ ਤਾ ਹੈਂ।
ਨਸ਼ਿਆਂ ਦਾ ਵੀ, ਚਿੱਟੇ ਦਾ ਲਾ
ਇਹ ਇਹਨਾਂ ਨੇ ਬੀਜ ਬੀਜਿਆ ਵਾ ਇਹ।
ਹੁਣ ਉਹਨਾਂ ਦਾ ਚਿਹਰਾ ਡਰਿਆ ਹੁੰਦਾ, ਕਹਿੰਦੇ ਪੰਥ ਨੂੰ ਬਚਾ ਲਓ।
ਪੰਥ ਨੂੰ ਬਚਾ ਲਓ, ਹੁਣ ਤਾਂ ਮਰੇ ਮਰੇ, ਹੁਣ ਕਿਆ ਬਚਾਈਏ ਅਸੀਂ?
ਮਰੇ ਮਰੇ।
ਉਹ ਸਾਨੂੰ ਇਹ ਬਚਾ ਲਵੇ।
ਉਹ ਕਹਿੰਦੇ ਵੀ ਸਾਨੂੰ ਬਚਾਓ।
ਉਹ ਕਹਿੰਦੇ ਉਹਨਾਂ ਨੂੰ ਬਚਾਉਣ ਦਾ ਖਤਰਾ ਹੋਵੇ, ਉਹਨਾਂ ਨੂੰ ਬਚਾ ਲਈਏ ਅਸੀਂ, ਹੁਣ ਕਿਹੜੇ ਲੋੜ ਬਚਾਈਏ ਅਸੀਂ?
akalidal ਤਾਂ ਬਣੂ ਕੁਛ
ਨਹੀਂ ਬਣਦਾ ਹੈਗਾ, ਨਹੀਂ ਬਣਦਾ ਹੈਗਾ
akalidal ਤਾਂ ਥੱਲੇ ਲੱਗ ਗਏ ਜੀ।
ਐਤਕੀ 13, ਪਹਿਲਾਂ ਤਾਂ ਹਰਸਿਮਰਤ ਕੌਰ ਜਿੱਤ ਜਾਂਦੀ ਸੀ, ਸੁਖਬੀਰ ਵੀ ਜਿੱਤ ਜਾਂਦਾ ਸੀ ਹਨਾ, ਐਤਕੀ 13 ਚੋਂ ਕਿੰਨੀਆਂ ਕੁ ਲੈ ਜਾਣ?
ਬਿਲਕੁਲ ਨਹੀਂ। ਹੁਣ ਵੀ ਕੋਈ ਕਿਆ ਕਹਿਣਾ, ਕੋਈ ਸ਼ੀਟ ਲੈ ਗਏ ਕਿਤੇ, ਆਹੀ ਉਹ ਦਿਖਦਾ ਸਾਨੂੰ ਤਾਂ।
ਚੰਦੂ ਮਾਜਰਾ ਤੁਹਾਡੇ ਇੱਧਰ ਖੜੇ ਨੇ ਅਨੰਦਪੁਰ ਸਾਹਿਬ,
ਚਲੋ ਚੰਦੂ ਮਾਜਰਾ ਵੀ ਇਹ ਤਾਂ ਜਿੱਕਣ ਕਹਿੰਦੇ ਸਾਰੀਆਂ ਕੁੱਤੀਆਂ ਚੋਰਾਂ ਕਾ ਰਲੀਆਂ ਹੋਈਆਂ, ਕੋਈ ਨਹੀਂ ਸਾਡੇ ਬਾਰੇ ਕੋਈ ਨਹੀਂ ਸੋਚਦਾ ਹੈਗਾ। ਆਮ ਜਨਤਾ ਤਾਂ ਖੁਸ਼ ਹੋਣੀ ਓ ਨਹੀਂ, ਖੁਸ਼ ਤਾਂ ਘਰ ਦਾ ਟੱਬਰ ਨਹੀਂ ਹੁੰਦਾ ਹੈਗਾ। ਕੋਈ ਕਹਿੰਦਾ ਮੈਂ ਸੂਟ ਲੈਣਾ, ਕੋਈ ਕਹਿੰਦਾ ਮੈਂ ਬੂਟ ਲੈਣਾ ਹੈ, ਇਹ ਘਰ ਦੇ ਟੱਬਰ ਨਹੀਂ ਖੁਸ਼ ਹੁੰਦਾ ਹੈਗਾ। ਹਾਂ,
ਤੇ ਉਹਨਾਂ ਨੇ ਕੀ ਹੋਣਾ ਨਾ।
ਉਹ ਨਹੀਂ ਬਣਦੇ, ਹੁਣ ਨਹੀਂ ਆਉਂਦੇ ਹੈਗੇ ਉਹ।
ਠੀਕ ਹੈ,
ਜੋ ਕਰਿਆ ਬਾਦਲ ਕਰ ਗਿਆ ਠੀਕ ਹੈ, ਬੜਾ ਸੋਹਣਾ ਰਾਜ ਉਹਨੇ ਸ਼ੁਰੂ ਕਰਿਆ ਤਾਂ, ਬਾਅਦ ਚ ਆ ਕੇ ਚਲੋ ਜਿੱਕਣ ਕਹਿੰਦੇ ਫਿਰ ਤਾਂ ਗੈਲ ਦੇ ਹੋਰ ਰਲ ਜਾਂਦੇ ਗੈਲ, ਕੋਈ ਨਹੀਂ ਬਖਸ਼ਦਾ ਹੈਗਾ, ਘਰ ਨੂੰ ਆਉਂਦੀ ਨੂੰ ਕੋਈ ਨਹੀਂ ਤੱਕਦਾ ਹੈਗਾ। ਆਉਣ ਦੋ, ਆਉਣ ਦੋ, ਆਉਣ ਦੋ।
ਜਿਹੜੇ ਚੱਜ ਦੇ ਲੀਡਰ ਤੇ ਜੀ, ਉਹ ਇਹਨਾਂ ਨੇ ਮੁਰੇ ਆਉਣੇ ਨਹੀਂ ਦਿੱਤੇ, ਅੱਗੇ ਆਉਣੇ ਨਹੀਂ ਦਿੱਤੇ, ਮਰਾਤੇ।
ਕੈਪਟਨ ਕਮਲਜੀਤ ਸਿੰਘ ਕਿੰਨਾ ਕੰਮ ਦਾ ਬੰਦਾ ਤਾ।
ਕਿੰਨੇ
ਉਹ ਇਹਨਾਂ ਨੇ ਖੈੜ ਮੂੜੀ ਖੈੜ ਇਹਨਾਂ ਨੇ ਧੱਕੇ ਤੇ ਚਿੱਪਿਆ ਵਿੱਚੋਂ, ਗੱਡੀਆਂ ਦੇ ਵਿੱਚ ਆਪ ਮਾਰਿਆ ਇਹਨਾਂ ਨੇ। ਬਹੁਤ ਬੰਦਾ ਕੰਮ ਦਾ ਤਾ ਉਹ।
ਆਉਣ ਲੱਗਦਾ ਉਹਨੂੰ ਮਰਾ ਦਿੰਦੇ ਆ।
ਹੈ, ਜਿਹੜੇ ਚੰਗੇ ਬੰਦਾ ਉਹਨਾਂ ਮੂਹਰੇ ਆਉਣ ਨਹੀਂ ਦਿੰਦੇ।
ਫਿਰ ਹੁਣ ਪਾਰਟੀ ਦਾ ਕਿਆ ਭਾਲਦੇ ਆ?
ਢੀਂਡਸਾ ਹੁਣੀ ਫੇਰ ਆ ਗਏ ਸੀ ਇੱਧਰ, ਕਹਿੰਦੇ ਵੀ ਟਿਕਟ ਨਹੀਂ ਮਿਲ ਰਹੀ, ਹੁਣ ਫੇਰ ਨਾਰਾਜ਼ ਨੇ ਉਹ।
ਉਹ ਨਾਰਾਜ਼ ਤਾਂ ਹੁਣ ਹੋਣੇ, ਜੇ ਟਿਕਟ ਨਹੀਂ ਮਿਲਦਾ ਫਿਰ ਨਾਰਾਜ਼ ਹੋਣਾ ਹੀ ਹੈ। ਟਿਕਟ ਤਾਂ ਸਾਨੂੰ ਜੇ ਅਸੀਂ ਕਹੀਏ ਸਰਪੰਚ ਸਾਡੇ ਪਿੰਡ ਇੱਕੋ ਹੀ ਬਣਨਾ ਹੈ, ਖੜੇ ਤਾਂ ਪੰਜ ਹੁੰਦੇ ਆ। ਕੋਈ ਚੰਗਾ ਬੰਦਾ ਦੇਖ ਕੇ ਹੀ ਬਣਾਊਗਾ ਬੰਦਾ, ਉਹਦੀਆਂ ਖੂਬੀਆਂ ਦੇਖ ਕੇ ਹੀ ਬੰਦਾ ਬਣਾਊਗਾ ਵੀ ਬੰਦਾ ਕਿਸੇ ਦਾ ਫੈਸਲਾ ਕਰਾਉਣ ਤਾਂ ਕੋਈ ਚੰਗੇ ਕੰਮ ਕਰਦਾ, ਕੋਈ ਪਿੰਡ ਦੇ ਵਿੱਚ ਬੁਰਾ ਕਰਿਆ ਨਹੀਂ ਹੈਗਾ, ਉਸੇ ਸਰਪੰਚ ਬਣਾਉਂਗੇ ਆਪਾਂ।
ਠੀਕ ਹੈ।
ਹਰੇਕੇ ਫਿਰ ਤਾਂ ਸਰਪੰਚ ਹੀ ਹੁੰਦਾ, ਉਹੀ ਕੰਮ ਇਹਨਾਂ ਦਾ।
ਠੀਕ ਹੈ।
ਹਾਂਜੀ।
ਤੇ ਇੱਕ ਨਾ ਫ੍ਰੀ ਵਾਲੀਆਂ ਸਹੂਲਤਾਂ ਕਈ ਕਹਿੰਦੇ ਨੇ ਵੀ ਠੀਕ ਨੇ, ਮਿਲਣੀਆਂ ਚਾਹੀਦੀਆਂ ਨੇ, ਲੋਕ ਕਹਿੰਦੇ ਨੇ ਵੀ ਹੋਰ ਮਿਲ ਜਾਣ, ਭਾਵੇਂ 1000 ਰੁਪਏ ਵੀ ਮਿਲ ਜਾਵੇ ਔਰਤਾਂ ਵਾਲਾ, ਕਈ ਕਹਿੰਦੇ ਨੇ ਨਹੀਂ ਮਿਲਣੀ ਚਾਹੀਦੀਆਂ, ਬੋਝ ਪੈਂਦਾ। ਤੁਸੀਂ ਕੀ ਮੰਨਦੇ ਹੋ, ਮਿਲਣਾ ਕਿ ਨਹੀਂ?
ਇੱਕ ਹੈ ਜੀ।
ਐ ਮੰਨਦੇ ਆ ਜੀ ਵੀ ਬਹੁਤਾ ਸਰਕਾਰ ਪਰ ਬੋਝ ਦੇਣਾ ਵੀ ਮਾੜੀ ਗੱਲ ਆ। ਇੱਕੋ ਲਖਤ ਤਾਂ ਹੁਣ ਉਹਦੇ ਕੋਲ ਕੋਈ ਜਾਦੂ ਨਹੀਂ ਹੈਗਾ ਵੀ 1000 ਰੁਪਈਆ ਵੀ ਲਾਗੂ ਕਰ ਦੇਵੇ ਜੀ, ਫਲਾਣਾ ਵੀ ਕਰ ਦੇਵੇ।
ਮੰਨਦੇ ਆ ਜੀ 1000 ਰੁਪਈਆ, ਚਲੋ ਕੋਈ ਗੱਲ ਨਹੀਂ।
ਵੀ ਲਾਗੂ ਤਾਂ ਹੌਲੀ ਹੌਲੀ ਹੋਣਾ ਹੈ।
ਠੀਕ ਹੈ।
ਅਖੀਰ ਨੂੰ ਖਬਰੇ ਐਂਡ 'ਚ ਕਰੇ ਦਵੇ ਇਹ।
ਐਂਡ 'ਚ ਹੋ।
ਐਂਡ 'ਚ ਪੈਨਸ਼ਨ ਵੀ ਵਧਾ ਦੇਵੇ ਇਹ, ਬੁਢਾਪਾ ਪੈਨਸ਼ਨ ਵੀ ਵਧਾ ਦੇਵੇ, ਬੀਬੀਆਂ ਨੂੰ ਵੀ 1000 ਰੁਪਈਆ ਦੇ ਦੇਵੇ।
ਉਮੀਦ ਲੱਗਦੀ ਹੈ?
ਉਮੀਦ ਲੱਗਦੀ ਹੈ ਜੀ, ਜਨਤਾ ਹੁਣ ਆਇਆ ਜੀ, ਅਜੇ ਤਾਂ 2 ਸਾਲ ਹੋਏ ਆ ਇਹਨੂੰ।
ਕਈ ਕਹਿੰਦੇ ਵੀ 1000 ਰੁਪਏ ਮਿਲ ਗਿਆ ਵੀ ਉਹ ਥੋੜਾ ਹੈ, ਵੀ ਜ਼ਿਆਦਾ ਨਹੀਂ ਹੈਗਾ।
ਮਹਾਰਾਜ ਜੀ, ਐਂ ਤਾਂ ਹੁਣ ਜਨਤਾ ਵੀ ਖੁਸ਼ ਨਹੀਂ ਹੁੰਦੀ, ਜਨਤਾ ਨੂੰ ਕੋਈ ਖੁਸ਼ ਨਹੀਂ ਕਰ ਸਕਦਾ ਜੀ। ਹੁਣ ਐਡਾ ਐਡਾ ਮੁਲਕ ਆ ਪੰਜਾਬ ਦਾ, ਕਿੰਨੇ ਜ਼ਿਲ੍ਹੇ ਆ, ਕਿੱਥੇ ਕਿੱਥੇ ਖੁਸ਼ ਕਰ ਦੂਗਾ ਉਹ?
ਚਲੋ ਇਹਨਾਂ ਨੇ ਤਾਂ 1000 ਰੁਪਏ ਕਿਹਾ ਸੀ, ਹੁਣ ਰਾਹੁਲ ਗਾਂਧੀ ਕਹਿੰਦਾ ਵੀ ਜੇ ਸਾਨੂੰ ਪ੍ਰਧਾਨ ਮੰਤਰੀ ਬਣਾਉਣੇ ਹੋ ਤਾਂ ਅਸੀਂ 1 ਲੱਖ ਰੁਪਏ ਦਿਆ ਕਰਾਂਗੇ ਸਾਲ ਦਾ।
ਅੱਛਾ ਜੀ।
10,000 ਰੁਪਇਆ 8500 ਹੋ ਗਿਆ ਮਹੀਨੇ ਦਾ, 8500 ਦੇ ਦੇਣਗੇ ਉਹ?
ਕਿੱਥੇ ਦੇ ਦੇਣੇ ਜੀ, ਜਿਹੜਾ ਰਹਿੰਦਾ ਖੁੰਦਾ ਉਹ ਵੀ ਵੇਚ ਜਾਣਗੇ। ਪੰਜਾਬ ਸਰਕਾਰ ਦਾ ਆਇਆ, ਹਿੰਦੁਸਤਾਨ ਦਾ ਜਿਹੜਾ ਕੁਛ ਆਇਆ ਬਚਿਆ ਵਾ।
15 ਲੱਖ ਰੁਪਏ ਆਉਣਾ ਸੀਗਾ ਜੀ ਮੋਦੀ ਵਾਲਾ, ਉਹ ਤੁਹਾਡੇ ਆ ਗਿਆ?
ਪੁੱਛਿਆ। ਕੋਈ ਨਹੀਂ ਆਇਆ ਜੀ।
ਠੀਕ ਹੈ।
ਨਾ ਜੀ।
ਤੁਸੀਂ ਕੀ ਕਹਿ ਰਹੇ ਹੋ ਜੀ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਹੈ, ਜਿਹੜਾ ਭਗਵੰਤ ਪਹਿਲਾਂ ਚੰਨੀ ਨੇ ਯੂਨਿਟ ਸਸਤੀ ਕਰੀ ਤੀ, ਇਹਨੇ ਭਗਵੰਤ ਮਾਨ ਨੇ ਆ ਕੇ ਮਾਫ ਕਰਤੀ 600 ਤੱਕ।
ਠੀਕ ਹੈ।
ਮੰਨਦੇ ਹਾਂ ਅਸੀਂ, ਇਹ ਨਹੀਂ ਕਹਿੰਦੇ ਫ੍ਰੀ ਵੀ ਨਹੀਂ ਚਾਹੀਦੀ, ਇਹ ਕੰਟਰੋਲ ਹੀ ਚਾਹੀਦਾ ਰੇਟ।
ਉਹਨਾਂ ਨੇ 3 ਰੁਪਏ ਕਰਤੀ ਸੀ ਨਾ।
ਹਾਂਜੀ, ਇਹ ਰੁਪਈਆ 2 ਰੁਪਈਏ ਹੋਰ ਘਟਾ ਦਿੰਦੇ ਹੈ ਨਾ। ਹੁਣ ਜਿਹਦੇ ਇੱਕ ਜਾਂ ਦੋ ਵੀ ਉੱਪਰ ਜਲ ਗਈਆਂ, ਉਹਨੂੰ ਪੂਰਾ ਆਉਂਦਾ। ਉਹਦੇ ਬਾਅਦ ਜਿਹੜੀਆਂ ਇਹ PCD ਵਾਲੀਆਂ ਬੱਸਾਂ ਚੱਲਦੀਆਂ ਪੰਜਾਬ ਰੋਡਵੇਜ ਦੀਆਂ, ਇਹ ਫ੍ਰੀ ਕਰਿਆ ਵਾ ਤੀਵਿਆਂ ਵਾਸਤੇ, ਕਿਉਂ ਬੰਦਿਆਂ ਦੇ ਕੋਲ ਕਿਤੇ ਜ਼ਿਆਦਾ ਪੈਸੇ ਨੇ, ਦੂਜਾ ਨੰਬਰ ਇਹ ਆ, ਜਿਹਦੇ ਘਰਾਂ ਇੱਕ ਜਨਾਨੀ ਆ ਮੰਨਦੇ ਆ, ਉਹਨਾਂ ਦਾ ਬੈਗ ਜਾ ਕੇ ਲੰਘ ਜਾਣਾ, ਕਦੇ ਪੇਕੀ ਚਲੀ ਗਈ, ਕਦੇ ਕੁੜੀ ਦੇ ਬਾਗੀ, ਕਦੇ ਕਿਸੇ ਦੇ ਬਾਗੀ, ਭੂਆ ਫੁੱਫੀ ਦੇ, ਉਹ ਪਿੱਛੇ ਭੈਣ ਚੋਂ ਭਈਏ ਲੱਗੇ, ਰੋਟੀਆਂ ਕੌਣ ਪਕਾਊਗਾ? ਇਹ ਛੂਟ ਨਹੀਂ ਚਾਹੀਦੀ, ਇਹ ਕੰਟਰੋਲ ਰੇਟ ਪਰ ਚਾਹੀਦਾ। ਟਿਕਟ ਅੱਧਾ ਹਾਫ ਕਰ ਦਿਓ, ਹਾਫ ਕਰ ਦਿਓ, ਇਹ ਫ੍ਰੀ ਨਹੀਂ। ਹੁਣ ਇੱਥੇ ਨੂੰ ਲੰਘ ਲਈ ਪਹਿਲਾਂ, ਜੇ ਤੁਹਾਨੂੰ ਦਿਖਾਉਂਦੇ ਨਾ, ਇੱਕ ਸਵਾਰੀ ਵੀ ਨਹੀਂ ਹੁੰਦੀ ਉਹ 'ਚ,
ਖਾਲੀ ਜਾਂਦੀ ਹੈ ਬੱਸ ਸੜਕ ਦੀ।
ਡਰਾਈਵਰ ਨੂੰ, ਕੰਡਕਟਰ ਨੂੰ ਤਨਖਾਹ ਕਿਹਨੇ ਦੇਣੀ? ਸਰਕਾਰ ਨੇ ਦੇਣੀ ਹੈ। ਟਾਇਰ ਕਿਹਦੇ ਘਸਣੇ? ਸਰਕਾਰ ਦੇ ਘਸਣੇ ਆ। ਡੀਜ਼ਲ ਕਿਹਦਾ ਪੈਂਦਾ? ਸਰਕਾਰ ਦਾ ਪੈਣਾ। ਫਿਰ ਉਹਦਾ ਦੱਸੋ ਕਿਆ ਫਾਇਦਾ?
ਮਤਲਬ ਕਹਿ ਲਓ ਵੀ ਜਿਹੜੀਆਂ ਫ੍ਰੀ ਵਾਲੀਆਂ ਸਾਰੀਆਂ ਸਹੂਲਤਾਂ ਵਿੱਚ ਹੀ ਆ ਜਾਂਦੀਆਂ ਨੇ ਨਾ। ਇਹ ਤਾਂ ਅੱਗੋਂ ਹੋਰ ਇਹ ਤਾਂ ਹੋਰ ਦੇਈ ਜਾਂਦੇ ਨੇ ਜੀ।
ਦੇਖੋ, ਜੇ ਇੱਕ ਪਾਸੇ
ਮੰਨ ਲਓ ਵੀ ਅੱਗੇ ਚੋਣਾਂ ਆਉਣੀਆਂ ਨੇ,
ਨੂੰ ਇੱਕ ਜੇ ਚੌਲ ਇੱਕ ਨੂੰ ਬੈਲੇ ਆ, ਇੱਕ ਨੂੰ ਪੱਥ ਹੈ। ਹੁਣ ਕਈ ਤੀਵੀਆਂ ਹੁਣ ਮੇਰਾ ਵੀ ਸੁਣ ਕੇ ਕਿਤੇ ਭਾਸ਼ਣ ਗੱਲਾਂ ਤੁਸੀਂ ਵੀਡੀਓ ਬਣਾਉਂਦੇ ਆ, ਇਹ ਵੀ ਕਹਿਣਗੇ ਵੀ ਉਹ ਬਾਬਾ ਬੈਠਾ ਉੱਥੇ, ਉਹ ਕਹਿੰਦਾ ਵੀ ਇਹ ਟਿਕਟ ਲੱਗਣਾ ਚਾਹੀਦਾ। ਇਹ ਬਹੁਤ ਕਹਿੰਦੇ ਆ, ਮੈਂ ਕਹਿੰਦਾ ਵੀ ਲੱਗਣਾ ਚਾਹੀਦਾ।
ਬਹੁਤ ਕਹਿੰਦੇ ਨੇ ਲੋਕ, ਮੁਲਾਜ਼ਮ ਖੁਦ ਕਹਿ ਰਹੇ ਨੇ ਵੀ ਸਾਨੂੰ ਤਨਖਾਹ ਨਹੀਂ ਮਿਲ ਰਹੀ।
ਬਚਦਾ ਕੁਛ ਨਹੀਂ ਹੈਗਾ। ਹੁਣ 5 ਵਜੇ ਇੱਥੇ ਬੱਸ ਖੜਾ ਕੇ ਉਹਨਾਂ ਨੇ ਆਪਣੇ ਘਰਾਂ ਜਾ ਵੜਨਾ, ਸਵੇਰੇ ਫੇਰ ਹੱਕਣੀ ਹੈ। ਪੈਟਰੋਲ ਡੀਜ਼ਲ ਤਾਂ ਉਹਨਾਂ ਹੀ ਪੈਣਾ ਹੀ ਪੈਣਾ ਹੈ, ਉਹਨੇ ਖਾਲੀ ਵੀ ਜਾਣਾ, ਭਰੀ ਉਹਨੇ ਵੀ ਜਾਣਾ, ਤਨਖਾਹ ਵੀ ਪੈਣੀ ਹੈ।
ਤਨਖਾਹ ਵੀ ਪੈਣੀ ਹੈ ਮੁਲਾਜ਼ਮਾਂ ਦੀ।
ਇਹ ਨਹੀਂ ਚਾਹੀਦਾ ਹੈਗਾ, ਕੰਟਰੋਲ ਕਰ ਲਓ, ਕਿਸੇ ਪਾਸੇ ਨੂੰ ਕਰ ਲਓ, ਚਾਹੇ ਆਪਣੇ ਘਰ ਦਾ ਹੀ ਹੈ। ਅੱਗੇ ਬੁੜੀਆਂ ਝਾੜੂ ਦੂਆ ਹੁੰਦਾ ਤਾਂ ਬੈਠ ਕੇ ਸੁੰਭਰਦੀਆਂ ਤੀਆਂ, ਹੁਣ 100 ਰੁਪਏ ਦਾ ਝਾੜੂ ਆਉਂਦਾ, 10 ਦਿਨ ਨਹੀਂ ਕੱਢਦਾ ਉਹ, ਘਰ ਜਾਂਦਾ। ਇਹਨਾਂ ਨੂੰ ਹੋਰ ਲਿਆਓ ਜੀ, ਇਹਨਾਂ ਨੂੰ ਹੋਰ ਲਿਆਓ ਜੀ।
ਉਹ ਬੂਥਾਂ 'ਚੋਂ ਨਿਕਲ ਕੇ ਪਰਾਂ ਹੁੰਦੀ ਹੈ ਜੀ।
ਉਹ ਜਿੱਕਣ ਕਹਿੰਦੇ ਵੀ ਆਪਣੇ ਖਰਚੇ ਆਪ ਕੰਟਰੋਲ ਕਰੋ, ਹੈ ਸਭ ਕੁਛ। ਗੌਰਮੈਂਟ ਨੇ ਕੋਈ ਸਾਨੂੰ ਨਹੀਂ ਬੈਠਿਆਂ ਨੂੰ ਖਾਣ ਨੂੰ ਦੇਣਾ, ਖਾਣਾ ਤਾਂ ਅਸੀਂ ਕਰਕੇ ਆ।
ਜਨਤਾ ਵੀ ਕੰਟਰੋਲ ਨਹੀਂ ਕਰਦੀ।
ਗਾਹਾਂ ਵਾਲੀ ਪੀੜ੍ਹੀ ਨੇ ਕਰਨਾ ਕੁਛ ਨਹੀਂ। ਡੰਗਰ ਲੋਕ ਰੱਖਣ ਤੇ ਹਟ ਗਏ, ਦੁੱਧ ਮਹਿੰਗਾ ਹੋ ਗਿਆ। ਮਹਿੰਗਾ ਹੋ ਗਿਆ ਕਿਹਦਾ? ਕੰਪਨੀਆਂ ਦਾ, ਵੇਰਕਾ ਦਾ, ਹੋਰ ਕੰਪਨੀਆਂ ਦਾ। ਸਾਡਾ ਉਹੀ 30 ਰੁਪਈਏ ਹੈ, ਉਹ 25-30 ਰੁਪਈਏ ਬੋਤਲ ਮਿਲਦੀ ਪਾਣੀ ਦੀ ਹੈ, 30 ਰੁਪਈਏ ਦੁੱਧ ਹੈ।
25-30 ਰੁਪਏ ਦੁੱਧ ਲੱਗਦਾ ਹੈ।
ਫਿਰ ਦੱਸੋ ਅਸੀਂ ਕਿੱਧਰ ਨੂੰ ਜਾਈਏ? ਹੁਣ ਤੂੜੀਆਂ ਐਤਕੀ ਕੋਈ ਨਹੀਂ ਪੁੱਛਦਾ, ਬਣਾ ਕੇ ਤਾਂ ਅਸੀਂ ਰੱਖ ਲਈਆਂ। ਜੇ ਹੁਣ ਪੁੱਛੀਆਂ ਹੀ ਨਾ ਕਿਸੇ ਨੇ, ਉਹ ਸਾਡੇ ਗਲੇ ਪੈਣੇ ਪੈਸੇ, ਬਣਵਾਈ ਦੇ ਵੀ ਗਲ ਪੈਣੇ ਆ, ਉਹੀ ਸਾਨੂੰ ਬਚਤ ਨੂੰ ਠੇਕੇ 'ਚੋਂ। ਡੰਗਰ ਬਹੁਤ ਘੱਟ ਗਏ, ਚੰਡੀਗੜ੍ਹ 'ਚ ਵੀ ਘੱਟ ਗਏ, ਪਿੰਡਾਂ 'ਚ ਵੀ ਘੱਟ ਗਏ। ਨਰੇਗਾ ਦੀ ਇਹੀ ਤੇਹੀ ਵੱਜੀ ਹੈ, ਜਿਹੜੇ ਕਮੀਨ ਕੰਦੂ ਤੇ ਗੁੱਸਾ ਬਣਾ ਕਰੋ, ਚਾਹੇ ਤੁਹਾਡੇ 'ਚੋਂ ਹੋਵੇ ਕੋਈ, ਚਾਹੇ ਤੁਸੀਂ ਜ਼ਿਮੀਂਦਾਰ ਆ, ਕੁਛ ਵੀ ਹੈ, ਉਹ ਡੰਗਰ ਰੱਖਣ ਤੇ ਹਟ ਗਏ। ਉਹਨਾਂ ਨੂੰ ਨਰੇਗਾ ਦੇ ਪੈਸੇ, ਉਹਨਾਂ ਕਣਕ ਫ੍ਰੀ ਮਿਲਦੀ ਹੈ, ਇੱਕ ਦੁੱਧ ਹੀ ਲੈਣਾ ਬਸ। ਫਿਰ
ਇਹ ਦੱਸੋ ਵੀ ਮਹਿੰਗਾਈ ਹੈ ਜਿਹੜੀ ਪਹਿਲਾਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਜ਼ਿਆਦਾ ਸੀ ਜਾਂ ਨਰਿੰਦਰ ਮੋਦੀ ਦੇ 10 ਸਾਲਾਂ 'ਚ ਜ਼ਿਆਦਾ ਵਧੀ ਹੈ?
ਉਹ ਬਹੁਤ ਵਧੀਆ ਠੀਕ ਜਾਣੀ ਜਿਹੜਾ ਸਮਾਂ ਲੰਘ ਗਿਆ। ਦੇਖੋ ਦਿਨ ਤਾਂ ਇੱਕ ਹੈ, ਘੜੀ ਹੈ। ਹੁਣ ਮੈਂ ਬੋਲਦਾ ਹਾਂ, ਖੌਰਾ ਮੇਰੇ ਤੋਂ ਦੂਆ ਬੋਲ ਕਹਿ ਹੋਣਾ ਕਿ ਨਹੀਂ ਕਹਿਣਾ। ਜਿਹੜਾ ਦਿਨ ਲੰਘ ਗਿਆ ਉਹ ਚੰਗਾ ਹੀ ਲੰਘ ਗਿਆ, ਜਿਹੜਾ ਦਿਨ ਆ ਰਿਹਾ ਦਿਨ ਪਰ ਦਿਨ ਮਾੜਾ ਆ ਰਿਹਾ।
ਹਰ ਇੱਕ ਵਾਸਤੇ ਹੀ ਮਾੜਾ ਆ ਰਿਹਾ ਹੈ। ਕੁੜੀਆਂ ਸਾਡੀਆਂ ਨਹੀਂ ਉਰੇ ਰਹੀਆਂ, ਪੜ੍ਹ ਕੇ ਬਾਹਰ ਨੂੰ ਲੰਘ ਗਈਆਂ, ਮੁੰਡੇ ਸਾਡੇ ਨਹੀਂ ਰਹੇ, ਬਜ਼ੁਰਗਾਂ ਨੇ ਮਰ ਜਾਣਾ, ਭਈਆਂ ਨੇ ਖੇਤੀ ਕਰਨੀ ਹੈ, ਉਰੇ ਰਾਜ ਕਰਨਾ ਉਹਨਾਂ ਨੇ। ਹੁਣ ਵੀ ਕਈ ਪਰਿਵਾਰਾਂ ਦੇ ਧਾਰਾਂ ਵੀ ਉਹੀ ਕੱਢਦੇ ਆ, ਰੋਟੀਆਂ ਵੀ ਉਹੀ ਬਣਾਉਂਦੇ ਆ। ਹੈਂ, ਅਸੀਂ ਤਾਂ ਬਸ ਜਿੱਕਣ ਕਹਿੰਦੇ ਆ ਵੀ ਐਸ਼ ਪਰਾਸਤੀ ਪਰ ਹੋ ਗਏ, ਹੁੰਦਾ ਵੀ ਇਹਨੂੰ ਸਿਆਣਾ ਬੰਦਾ ਕਿਆ ਕਰੂਗਾ?
ਸਿਆਣੇ ਦੀ ਮੰਨਦਾ ਕੋਈ ਨਹੀਂ।
ਗਾਹਾਂ ਗਾਹਾਂ ਕਰਨਾ ਕਿਸੇ ਨੇ ਨਹੀਂ। ਹੁਣ ਕੋਈ ਲਸਣ ਦੀ ਕਿਆਰੀ ਗੁੱਡ ਕੇ ਖੁਸ਼ ਨਹੀਂ ਹੈਗਾ। ਅਸੀਂ ਸਾਲੀਆਂ ਕਣਕਾਂ ਵੀ ਗੁੱਡੀਆਂ, ਮੱਕੀਆਂ ਵੀ ਗੁੱਡੀਆਂ, ਗੰਨੇ ਵੀ ਗੁੱਡੇ, ਸਭ ਕਰਿਆ। ਸਾਡੇ ਜਿੰਨੀ ਮਿਹਨਤ ਕੌਣ ਕਰ ਲੂਗਾ?
ਆਪ ਲੱਗਿਆ ਵੀ ਜੇ ਦੋ ਦਿਹਾੜੀਏ ਰੱਖੇ ਆ ਤਾਂ ਦੋ ਬੰਦੇ ਘਰ ਦੇ ਲੱਗੇ ਆ, ਇਸ ਕਰਕੇ ਗੁਜ਼ਾਰਾ ਸੋਹਣਾ ਹੁੰਦਾ। ਤਾਂ ਹੁਣ ਅਸੀਂ ਵੀ ਕੰਮ ਛੱਡ ਗਏ ਜੀ।
ਅਸੀਂ ਬੌਲਦਾਂ ਵਾਲਾ ਖੂਹ ਹੱਕ ਕੇ, ਹੰਟ ਹੱਕ ਕੇ ਖੇਤੀ ਕਰੀਏ। ਮੈਂ ਖੁਦ ਬੌਲਦਾਂ ਲਗਾਈ ਆ ਕਣਕ, ਉਹ ਸਾਡੇ ਜਿੰਨੀ ਔਖੀ ਕਿਹਨੇ ਕੱਟੀ ਹੈ? ਹੁਣ ਐਸ਼ ਹੈ, ਹੁਣ ਟਰੈਕਟਰ 'ਤੇ ਬੈਠ ਕੇ ਡੀਜ਼ਲ ਵੀ ਮੈਂ ਪਵਾਉਣਾ ਹੈ।
ਕੰਮ ਨਹੀਂ ਕਰਦੇ ਨਾ?
ਹੈਂ ਜੀ, ਕੰਮ ਕਰਦੇ ਆ, ਸੌਖਾ ਹੋ ਗਿਆ ਕੰਮ ਬਹੁਤ। ਕਿੱਥੇ ਅਸੀਂ 2 ਵਿੱਘੇ ਵਾਹੁਣ ਤੇ ਦਿਹਾੜੀ ਦੇ ਵਿੱਚ ਹਲ ਗਏ, ਕਿੱਥੇ ਹੁਣ 10 ਕਿੱਲੇ ਵਾਹ ਕੇ ਆ ਕੇ ਬਹਿਣਾ, ਕੂਲਰ ਛੱਡ ਕੇ, ਭੈਣ ਚੋਦ ਏਸੀ ਛੱਡ ਕੇ। ਯਾਰ ਕਿਹੜੇ ਏਸੀ ਤੇ ਅਸੀਂ ਘੜਿਆਂ ਦਾ ਪਾਣੀ ਪੀਤਾ, ਪੱਖੀ ਹੱਥ 'ਚ ਹੁੰਦੀ ਸੀ, ਜਾਂ ਨੀਂਦ ਆਣੀ ਗਿਰ ਜਾਣੀ।
ਬਿਜਲੀ ਕੋਈ ਘਰਾਂ 'ਚ ਨਹੀਂ ਸੀ।
ਕੋਈ ਬਿਜਲੀ ਨਹੀਂ ਸੀ ਹੁੰਦੀ, ਕੋਈ ਲਾਈਟ ਨਹੀਂ ਸੀ, ਚਾਨਣਾ ਨਹੀਂ ਸੀ ਦੇਖਣ ਨੂੰ। ਲਾਟਣਾ ਗੱਲ ਅਸੀਂ ਘਲਾੜੀਆਂ ਚਲਾਈਆਂ, ਲਾਟਣਾ ਕੇ ਨੱਕੇ ਛੱਡੇ ਆ। ਇਹ ਤਾਂ ਹੁਣ ਤਾਂ ਰਾਜ ਇਹ ਕਰ ਰਹੇ ਆ, ਕਿਸੇ ਟਾਈਮ ਪਟਿਆਲੇ ਵਾਲਾ ਰਾਜਾ ਤਾਂ ਨਾ ਜਿਹੜੇ ਸਮੇਂ ਦੇ ਵਿੱਚ ਉਹ ਰਾਜ, ਅੱਜ ਦੇ ਜਿਹੜੀ ਜਨਸੰਖਿਆ ਲਾ ਦਾ ਹੁਣ ਦੀ, ਇਹ ਹੁਣ ਰਾਜ ਕਰਦੀ ਹੈ। ਉਹੇ ਜਿਹੇ ਕੱਪੜੇ ਆਹ, ਉਹੋ ਜਿਹੇ ਖਾਣਾ, ਉਹੀ ਐਸ਼। ਅਸੀਂ ਡਲਿਆਂ 'ਚ ਸੌਣ ਵਾਲੇ ਤੇ।
ਧੰਨਵਾਦ ਬਾਬਾ ਜੀ।
ਹਾਂਜੀ।
ਤਾਂ ਸਿਆਸਤ ਤੋਂ ਇਲਾਵਾ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ, ਜਾਂ ਜੋ ਕਹਿ ਲਈਏ ਕਿ ਪੰਜਾਬੀ ਸੱਭਿਆਚਾਰ ਵਿਸਰਦਾ ਜਾ ਰਿਹਾ ਹੈ, ਅਲੋਪ ਹੁੰਦਾ ਜਾ ਰਿਹਾ, ਉਹਦੇ ਮੁਤਲਕ ਵੀ ਬਹੁਤ ਸਾਰੀਆਂ ਬਜ਼ੁਰਗਾਂ ਨੇ ਗੱਲਾਂ ਕੀਤੀਆਂ ਨੇ। ਉਮੀਦ ਕਰਦਾ ਦਰਸ਼ਕਾਂ ਨੂੰ ਪਸੰਦ ਆਈਆਂ ਹੋਣਗੀਆਂ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarhsahib.